ਆ ਮੁੰਡੇ ਵੇਖੇ ਵੇਖੇ ਲੱਗਦੇ ਆ।
ਜਾਣਾ ਕਿੱਥੇ ਤੁਸੀਂ?
ਹੈ? ਹਾਂ, ਠੀਕ ਆ। ਦਾਸ ਨੇ ਕਸੌਲੀ ਜਾਣਾ। ਆ ਦੇਖੋ, ਚਿਰ ਬਣਾਇਆ ਬੈਗ ਪਾ ਕੇ, ਹਨਾ?
ਦੱਸੀ ਜੋ ਤੁਹਾਡੇ
ਕਿਆ ਬਾਤ ਆ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਕਾਫੀ ਦਿਨਾਂ ਤੋਂ ਪਲਾਨ ਕਰ ਰਹੇ ਸੀ ਕਿ ਆਪਾਂ ਜਾਣਾ ਟ੍ਰਿਪ ਦੇ ਉੱਪਰ, ਸੋ ਪਲਾਨ ਹੋ ਗਿਆ। ਪਹਿਲਾਂ ਗੋਆ ਦਾ ਸੋਚਦੇ ਸੀ, ਜਿਵੇਂ ਤੁਹਾਨੂੰ ਪਾਪਾ ਲਾਸਟ ਤੁਸੀਂ ਦੇਖਿਆ ਹੋਣਾ ਨਾ, ਗੋਆ ਦੀ ਗੱਲ ਕਰਦੇ ਸੀ, ਫਿਰ ਗੋਆ ਦਾ ਨਹੀਂ ਹੱਲ ਹੋ ਸਕਿਆ ਕਿਉਂਕਿ ਦਿਨ ਥੋੜੇ ਸੀ। ਜੋਤ ਨੇ ਵੀ ਵਾਪਸ ਕੈਨੇਡਾ ਜਾਣਾ ਤੇ ਨੂਰ ਨੇ ਵੀ ਜਾਣਾ। ਸੋ ਫਿਰ ਫਾਈਨਲੀ ਅਸੀਂ ਡਿਸਾਈਡ ਕਰ ਲਿਆ ਕਿ ਕਸੌਲੀ ਜਾਵਾਂਗੇ। ਸੋ ਅਸੀਂ ਰੈਡੀ ਬੈਠੇ ਆ, ਯੂਵੀ ਵੀ ਰੈਡੀ ਆ। ਸੋਚਿਆ ਸੀ ਕਿ 1 ਵਜੇ ਤੁਰਾਂਗੇ ਹਨਾ, ਹੁਣ ਦੇਖੋ 2:30 ਵੱਜ ਗਏ ਆ, ਪਰ ਸੰਗਤਾਂ ਪਹੁੰਚੀਆਂ ਨਹੀਂ ਤੇ ਨਵਨੀਤ ਉਹਨਾਂ ਦੀ ਵੇਟ ਕਰਦੀ ਕਰਦੀ ਮਤਲਬ ਆਰਾਮ ਕਰ ਰਹੀ, ਸੌਂ ਗਈ ਆ।
10 ਵਜੇ ਤੁਰਾਂਗੇ। ਟੋਟਲ 10 ਵਜੇ ਪਹੁੰਚਾਂਗੇ।
ਹਾਂ, ਯੂਵੀ ਨਾਲ 10 ਵਜੇ ਪਹੁੰਚਾਂਗੇ ਹਨਾ। ਸੋ ਆਉਂਦੇ ਆ, ਫਿਰ ਤੁਹਾਨੂੰ ਮਿਲਾਉਣੇ ਆ ਤੇ ਆਪਾਂ ਚੱਲਣ ਲੱਗੇ ਆ ਕਸੌਲੀ ਦੇ ਲਈ। ਪੂਰਾ ਟ੍ਰਿਪ ਆਪਾਂ ਤੁਹਾਨੂੰ ਦਿਖਾਵਾਂਗੇ, ਖੂਬ ਇੰਜੋਏ ਕਰਾਂਗੇ।
ਤੇ ਅਗਰ ਰਾਈਡਸ ਹੋਣਗੀਆਂ ਤਾਂ ਤੁਹਾਨੂੰ ਰਾਈਡਸ ਵੀ ਦਿਖਾਵਾਂਗੇ।
ਹਾਂ, ਯੂਵੀ ਨੂੰ ਰਾਈਡਸ ਦਾ ਬਹੁਤ ਸ਼ੌਂਕ ਆ, ਐਡਵੈਂਚਰਸ ਕੁਝ ਕਰਾਂਗੇ। ਸੋ ਪੂਰਾ ਵਲੌਗ ਦੇਖਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਜ਼ਰੂਰ।
ਪਾਪਾ, ਅਗਰ ਰਾਈਡ ਨਾ ਹੋਈ ਨਾ, ਟਿਊਬ ਲੈ ਜਾਵਾਂਗੇ ਸਿੱਧਾ ਪਹਾੜਾਂ ਤੋਂ ਫਿਸਲ ਕੇ ਥੱਲੇ।
ਹਾਂ, ਯੂਵੀ ਨੂੰ ਬਹੁਤ ਸ਼ੌਂਕ ਆ ਕਿਉਂਕਿ ਹਨਾ ਸਾਰੇ ਇਕੱਠੇ ਹੋ ਕੇ ਜਾ ਰਹੇ ਆ ਤੇ ਖੂਬ ਇੰਜੋਏ ਕਰਾਂਗੇ ਆਪਾਂ। ਯੂਵੀ ਨੇ ਕੀ ਲਾ ਲਿਆ? ਯੂਵੀ ਨੇ ਆਪਦੇ ਭੂਤ ਲਾ ਲਏ। ਨੂਰ ਵੀ ਆ ਗਿਆ, ਆਪਣਾ ਪੁਰਾਣਾ ਸਾਥੀ। ਹਾਈ ਨੂਰ।
ਹੈਲੋ ਗਾਇਸ।
ਤੇ ਇਧਰੋਂ ਆਪਣਾ ਮੋਨੂ, ਕਿਵੇਂ ਆ?
ਹਾਂਜੀ, ਵਧੀਆ, ਠੀਕ ਆ, ਫੁੱਲ।
ਤਿਆਰੀ ਆ ਫੁੱਲ? ਆ ਦੇਖੋ, ਆ ਦੇਖੋ।
ਭਾਜੀ, ਇਹ ਚਾਬੀ ਰੱਖੋ, ਗੱਡੀ 'ਚ ਹੀ ਰੱਖ ਲਓ ਵੱਲੋਂ।
ਕੱਪੜਾ ਹੀ ਸ਼ਾਈਨ ਕਰੂਗਾ ਇਹਨੂੰ ਤਾਂ ਤੁਸੀਂ ਲਹਿੰਗਾ ਵਧੂਗਾ ਫਿਰ ਤਾਂ ਮਤਲਬ ਕਿ ਕੱਪੜਾ ਵੱਧ ਜਾਊਗਾ ਫਿਰ।
ਲਓ ਜੀ, ਤੋਰ ਲੀਆਂ ਗੱਡੀਆਂ ਤੇ ਆਪਣੇ ਦਲਵੀਰ, ਜਸਵੀਰ, ਦਮਨ, ਜੋਤ ਹੋਰੀ ਵੇਰਕਾ ਪਲਾਂਟ ਕੋਲੇ ਰੁਕਣਗੇ।
ਸਟਿਚਿੰਗ ਆਪਣੇ ਤੋਂ ਕਰਾਉਣੀ ਆ।
ਅਸੀਂ ਚੱਲ ਪਏ ਆ।
ਭਾਜੀ, don't use phone while driving.
20,000 ਕਰ ਦੇ ਵੀ stitching.
ਹੈ
Don't use phone
Don't use phone while driving.
ਬਸ ਇਹਦਾ ਹਰੇਕ ਘਰ ਕੋਲੇ ਹੀ ਆ।
while driving.
ਨਹੀਂ, ਫੇਰ ਕੀ ਆ, ਰੂਲਸ ਆ ਰੂਲਸ।
ਸੋ ਚਲੋ ਜੀ, ਚਲੋ ਜੀ, ਚਲੋ। ਆ ਕੈਨੇਡਾ ਵਾਲਾ ਮੁੰਡਾ ਬਾਹਲਾ ਸਿਆਣਾ, ਆਪਾਂ ਵੀ ਮੰਨਦੇ ਆ, ਫੋਲੋ ਕਰਦੇ ਆ ਰੂਲਸ ਨੂੰ।
ਆਏ ਆ ਕੀ ਲੈ ਕੇ ਆਏ ਹੋ?
ਆਹ ਦੇਖੋ, ਭੂਤਾਂ ਬਣੇ ਬੈਠੇ, ਭੂਤਾਂ ਬਣੇ ਬੈਠੇ ਬੰਦੇ, ਭੂਤਾਂ। ਸੋ ਚਲੋ ਹੁਣ ਆਪਾਂ ਬਿਲਕੁਲ ਬਹੁਤ ਲੇਟ ਹੋ ਗਏ, ਇਹਨਾਂ ਨੇ ਇੰਨਾ ਲੇਟ ਕਰਾਤਾ।
ਅੱਜ ਪਿੱਛੇ ਧਾੜਤੇ ਇਹ ਆਏ ਨਹੀਂ ਗਏ, ਮੈਂ ਕਿਹਾ ਪਿੱਛੇ ਬਿਠਾਉਣੇ ਆਏ।
ਦੇਖੋ ਜੀ, 4 ਵੱਜ ਕੇ ਜਾਣਾ ਅਸੀਂ ਕਸੌਲੀ ਆ ਤੇ ਧੱਕਾ ਹੀ ਕਰ ਗਏ ਇਹ।
ਚਲੋ ਮੰਮੀ, ਫਿਰ ਮੈਨੂੰ ਖਾਣ ਦਾ ਸਮਾਨ ਦੇ ਆਓ।
ਲੈ, ਤੁਸੀਂ ਬੁਰਸ਼ ਕਰਦੇ ਨੂੰ ਕਹਿਦਾ ਘੁੰਮਣ ਚੱਲੋ।
ਚਲੋ ਯਾਰ ਚੱਲੀਏ ਹੁਣ ਮੁੰਡੇ, ਜਲਦੀ ਜਲਦੀ ਉਹਨੂੰ ਦੇਖੀਏ। ਨਾ ਕੰਮ ਦੇਖ ਲਓ, ਜਿਹੜੇ ਤੁਰੇ ਆ, ਨਿਕਲੇ ਵੀ ਨਹੀਂ ਘਰ ਦੇ ਕੋਲੋਂ ਤੇ ਨਾਲ ਦੀ ਨਾਲ ਬ੍ਰੈਡ
ਯਾਰ ਅੱਧਾ।
ਬਿਸਕੁਟ ਮੈਨੂੰ ਵੀ ਦੇ ਦੇ, ਭੁੱਖ ਉਹ ਲੱਗੀ ਹੈ ਯਾਰ।
ਲੰਗਰ ਲੱਗਿਆ ਸੀ। ਆ ਬੰਦਾ ਬ੍ਰੈਡ ਲੈ ਕੇ ਆਇਆ ਲੰਗਰ ਦੇ ਵਿੱਚੋਂ। ਚੱਲੀਏ,
ਭੁੱਖ ਲੱਗੀ ਆ?
ਨਾ ਦੇ।
ਚਲੋ ਜੀ, ਚਲੋ ਚਲੋ।
ਆ ਲੈ ਫੜ ਤੂੰ।
ਆਹ ਦੇਖ ਲਓ, ਬੰਦੇ ਨੇ ਬੈਗ ਰੱਖ ਕੇ ਤੇ ਲਾਇਆ ਹੀ ਨਹੀਂ ਉਹ, ਪਿੱਛੋਂ ਡਿੱਗੀ ਖੁੱਲੀ ਹਟਦੀ।
ਡਿੱਗੀ। ਅਸੀਂ ਰੋਡ ਤੇ ਆ ਗਏ, ਮੇਨ ਰੋਡ ਤੇ ਹੁਣ।
ਹਾਂ ਵੇਖੋ, ਇੰਨਾ ਲੇਟ ਆ, ਇਹ ਦੁੱਲੇ ਹੋਰੀ ਸ਼ਾਪਿੰਗ ਕਰਦੇ ਫਿਰਦੇ ਆ। ਨਹੀਂ ਲੱਗੀ, ਨਹੀਂ ਲੱਗੀ, ਲੱਗੀ, ਆ ਜਾ, ਆ ਜਾ, ਤੇਰੀ ਬਾਰੀ ਖੁੱਲੀ ਆ, ਆ ਜਾ ਫੇਰ ਮੈਂ ਵੀ
ਆ ਜਾ ਮੋਟੂ।
ਮੰਮੀ,
ਆ ਮੁੰਡਾ ਵੀ ਸਭ ਤੋਂ ਕਾਇਮ ਆ।
ਇਹ ਵੀ ਬੰਦਾ ਇਹਨੇ ਪਰਸੋਂ ਪਰਸੋਂ ਕੈਨੇਡਾ।
ਇਹਨੇ 2 ਦਿਨਾਂ ਬਾਅਦ ਬਾਹਰ ਜਾਣਾ ਨਾਲੇ, ਅੱਜ ਚੱਲਿਆ ਕਸੌਲੀ।
ਇਹ ਬੰਦਾ ਵੀ
ਹੈਲੋ ਗਾਇਸ।
ਮੇਰੀ ਗੱਲ ਸੁਣ, ਘਰਦਿਆਂ ਨੇ ਨੀ ਕੁਛ ਕਿਹਾ?
ਨਹੀਂ ਬਈ, ਉਹ ਨੂਰ ਓਏ, ਤੇਰੇ ਵਾਲੀ ਤਾਂ ਨਹੀਂ ਕਿਤੇ ਲੱਗੀ ਹੋਈ?
ਘਰ ਦਾ ਨਹੀਂ, ਥੋੜਾ ਜਿਹਾ ਨਹੀਂ, ਥੋੜਾ ਜਿਹਾ ਗਿਆ ਸੀ।
ਖੋਲ ਲਾ ਤੂੰ ਵੀ ਦੂਰੀ। ਓਏ ਧਿਆਨ ਨਾਲ ਸਾਲਿਆ, ਟਰੱਕ ਦਾ ਦੇਖ ਲਾ ਯਾਰ।
ਹੁਣ ਜੇ ਹੋਈ ਨਾ ਇਹਦੇ ਲਫੇੜੇ ਲਾਉਂ। ਹਾਂ, ਤੇ ਇਹਦੀ ਹੋਈ ਸੀਗੀ, ਉਹਦੇ ਬੰਦ ਹੋ ਗਈ। ਬਾਰੀ ਲਾਉਣੀ ਉਹਦੀ, ਮੈਂ ਤਾਂ ਡਿੱਗੀ ਬੰਦ ਕਰੀ ਜਾਂਦਾ। ਦੱਸੋ ਸੋਚੀ ਉਹੀ ਗੱਲਾਂ ਯਾਰ ਇਹਨਾਂ ਦੀਆਂ।
ਇਹ ਗਾਲਾਂ ਲੈਣਗੇ ਅੱਜ, ਇਹ ਗਾਲਾਂ ਲੈਣਗੇ।
ਉਹੀ ਤਾਂ ਗੱਲ ਆ।
ਰਾਤ ਇਹ ਬੰਦੇ ਨੇ ਇੱਕ ਦੇ ਮੋਢੇ ਦੰਦੀ ਵੱਢੀ ਕੰਜਰ ਨੇ, ਉਹਦਾ ਪੱਟੀ ਲਵਾ ਕੇ ਲੈਂਦੀ।
ਇਹਨੇ ਜੂ ਵੀ ਰਵਾਤਾ, ਜੂ ਵੀ ਕਿਤੇ ਦੀ ਵੜੀ ਦੱਸ ਤੂੰ ਵੀ ਵੱਢ ਲਾ, ਹੁਣ ਬਦਲਾ ਹੀ ਲੈਣਾ
ਇੱਕ ਦੁੱਲੇ ਦੇ ਵੱਢ ਗਿਆ। ਇਹ ਬੰਦਾ ਜਦੋਂ ਜ਼ਿਆਦਾ ਖੁਸ਼ ਹੁੰਦਾ ਦੰਦੀ ਵੱਢਦਾ ਉਦੋਂ, ਪਤਾ ਨਹੀਂ ਇਹਨੂੰ ਕੀ ਆਦਤ ਆ।
ਨਾ।
ਉਹ ਬਸ ਹਟ ਜਾ।
ਉਹ ਤਾਂ ਨਾ ਹੋਣਾ। ਚਲੋ ਯਾਰ, ਦੁੱਲੇ ਹੋਰੀ ਖੜੇ ਆ ਉੱਥੇ, ਵੇਖਦੇ ਆ ਉਹਨਾਂ ਨੂੰ।
ਆਮਲਿਆ ਕਰਦਾ ਹੁਣ।
ਪੂਰਾ ਇੰਜੋਏ ਕਰ ਰਿਹਾ ਜੂਵੀ, ਪੂਰਾ ਇੰਜੋਏ। ਦੁੱਲੇ ਹੋਰੀ ਮਿਲਣ ਵਾਲੇ ਆਪਾਂ ਨੂੰ ਇੱਥੇ ਖੜੇ ਆ ਗੱਡੀ ਲਈ।
ਇੱਥੇ ਹੀ ਖੜੇ ਆ। ਆਹ ਦੇਖੋ ਲੋਕੇਸ਼ਨ ਉਹਨਾਂ ਦੀ, ਆਹ ਦੇ।
ਆ ਖੜੀਆਂ ਦੋਨੋਂ।
ਆ ਖੜੀਆਂ।
ਵੀ ਦੇਖ ਲਾ।
ਓ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਹੋਇਆ ਸੀ ਰਾਤ ਜਸਵੀਰ ਵੀ ਰਾਤ ਬੜਾ ਟਾਈਮ ਲਾਇਆ।
ਇੱਕ ਮਿੰਟ ਸਾਈਡ ਤੇ। ਕਿਵੇਂ ਹੋ?
ਯੈਸ, ਬਹੁਤ ਵਧੀਆ। You excited?
ਲਓ ਵੀ ਹੁਣ ਪੀਣ ਲੱਗਿਆ ਜੂਸ। ਉਹ ਦੇਖੋ, ਉਹ ਫਿਰਦਾ ਆਪਣਾ ਜਸਵੀਰ ਜੂਸ ਦਾ ਅਰੇਂਜਮੈਂਟ ਕਰਦਾ ਹੋਇਆ।
ਬੂਟ ਦਾ ਪਾਈਏ ਪਰੇ ਉਹ।
ਰੌਣਕ ਬਣ ਗਈ ਆ। ਅਸੀਂ ਦੋਰਾਹੇ ਜਿਹੜਾ ਪੁਲ ਆ ਉੱਥੇ ਖੜੇ ਆ ਹੁਣ। ਆਹ ਨਹਿਰ ਜਾਂਦੀ ਆ ਤੇ ਰੌਣਕਾਂ ਪੂਰੀਆਂ। ਇੱਧਰ ਦੇਖਦੇ ਆ ਕੀ ਮਾਹੌਲ ਆ। ਕਿਵੇਂ ਆ ਓਏ? ਤੁਹਾਨੂੰ ਦੋਨਾਂ ਨੂੰ ਕੱਲਿਆਂ ਨੂੰ ਬਿਠਾਉਣ ਲੱਗੇ ਆ। ਆ ਨਵੀਂ ਵਿਆਹੀ ਜੋੜੀ ਲਈ ਪਲਾਨ ਕੀਤਾ ਵੀ ਇਹਨਾਂ ਨੂੰ ਕੱਲਿਆਂ ਨੂੰ ਬਹਾ ਦਾਂਗੇ। ਆ ਜਾਓ ਸਾਰੇ ਜਾਣੇ, ਸਮਾਨ ਇੱਧਰ ਰੱਖ ਦਿਓ।
ਆ ਜਾਓ ਵੀ, ਆ ਜਾਓ।
ਉਹ ਨਹੀਂ, ਜੂਸ ਦੀ ਗੱਲਬਾਤ ਹੋ ਗਈ। ਜਸਵੀਰ ਸੇਵਾ ਕਰੀ ਜਾਂਦਾ। ਕਿਵੇਂ ਜਸਵੀਰ? Very good boy. ਆਰਾ ਜਾਣ ਤੋਂ ਪਹਿਲਾਂ ਜੂਸ
ਨੂਰ,
ਬਾਈ ਚਾਬੀ ਲਾਓ ਗੱਡੀ ਦੀ।
ਅਮੂਰੇ ਹੀ ਫੜਾ ਦੇ।
ਆ ਨੂਰ, ਨੂਰ, ਨੂਰ ਨੂੰ ਕਹ ਚੁੱਪ ਕਰਕੇ ਆਇਆ।
ਆਹ ਵੇਖੋ
ਨੂਰ ਬੈਠੇ ਰਹਿਣ ਦੇ ਉਹਨਾਂ ਨੂੰ।
ਸੋ ਸਿੰਪਲ ਐ ਖੁੱਲ ਜਾਂਦੀ ਹੁੰਦੀ ਹੈ। ਕੀ ਕਰਨਾ ਵਾ?
ਉਹ ਲੈ ਕੇ ਗਏ ਆ ਧੱਕੇ ਤੇ।
ਉਹ ਇੱਧਰ ਇੰਨੇ ਜਾਣੇ ਦਾ ਹੈ ਨਹੀਂ।
ਤੂੰ ਆ ਗਈ ਜੋਤ। ਕਿਵੇਂ ਜੋਤ, ਤਿਆਰੀ ਆ?
ਹਾਂਜੀ, ਯੈਸ। ਜੱਟ ਨਾਲ
ਆਹ ਲੈ ਦਮਨ ਵੀ ਆ ਗਈ।
ਕਰੀ ਜਾ
ਤੁਸੀਂ ਆ ਜਾਓ ਵੀਰ ਜੀ ਉੱਧਰ।
ਦਮਨ ਕਿਵੇਂ ਆ? ਨਹੀਂ ਨਹੀਂ, ਅਸੀਂ ਇੱਧਰ ਪੂਰਾ ਸੈੱਟ ਹੋਏ ਆ।
ਕਿੱਥੇ ਬੈਠਾਂਗੇ? ਕਿੱਥੇ ਬੈਠਾਂਗੇ? ਵੀਰ ਜੀ ਤੇ ਦਲਵੀਰ ਅੱਗੇ, ਆਪਾਂ ਤਿੰਨੇ ਪਿੱਛੇ। ਤੇ ਇਹ ਵਿਚਾਰੇ ਦੋ
ਐ ਕਰਨਾ ਇਹਨਾਂ
ਆ ਜਾਓ।
ਜਣੇ ਹੀ ਰਹਿ ਜਾਣਗੇ।
ਵਿਆਹੀ ਜੋੜੀ ਨੂੰ ਇੱਕ ਗੱਡੀ ਦੇ ਦੀ ਪੂਰੀ ਫੋਰਚੂਨਰ, ਤੇ ਇੱਧਰ ਸੰਗਤ ਨੇ ਭਰ ਲਈ ਗੱਡੀ। ਖੜ ਜਾ, ਤੁਹਾਨੂੰ ਦਿਖਾਉਣਾ ਮੈਂ। ਇੱਧਰ ਮੈਂ ਆ ਗਿਆ, ਜਸਵੀਰ ਆ, ਸਾਰੀ ਸੰਗਤ, ਸਾਰੀ ਸੰਗਤ ਆ ਗਈ।
ਮੈਨੂੰ ਫੜਾਓ ਪਿੱਛੇ। ਆ ਵੇਖੋ।
ਤੇ ਉਧਰ ਦੋ ਜਾਣੇ ਆ, ਤੇ ਉਧਰ ਦੋ ਜਾਣੇ ਆ।
ਨਵੀਂ ਵਿਆਹੀ ਜੋੜੀ ਨੂੰ ਕੱਲੀ ਨੂੰ ਬਿਠਾਤਾ ਆ ਵੀ ਇਹਨਾਂ ਨੂੰ ਕੋਈ ਸਮਾਂ ਦਈਏ।
ਓਏ ਮੋ ਇੱਧਰ ਚੱਲ ਪਿਆ।
ਕੱਟਦਾ ਉਹਨੇ।
ਐਕੜੀ ਤੇ ਰੁਕਣ ਲੱਗੇ ਆ ਇਹ, ਤੁਹਾਨੂੰ ਪਤਾ ਬੰਦੇ ਭੁੱਖ ਕੱਟਦੇ ਨਹੀਂ ਇਹ।
ਜੱਫੀ ਵਾਲਾ ਜੱਫੀ।
ਹਜੇ ਤੱਕ ਆਪਾਂ ਪਹੁੰਚੇ ਆ ਰਾਜਪੁਰੇ
ਸਵਾਦ ਨਹੀਂ ਬਣਾਉਂਦੇ ਹਨਾ।
ਪਾਪਾ ਇਹ
ਜੀ, ਪਹੁੰਚ ਗਈ ਸੰਗਤ।
ਤੂੰ ਨੇ ਤੇਲ ਪਾਉਣਾ ਵਾ, ਆਪਾਂ ਗਾਂਹ ਕਰ ਲਾ।
ਤੇਲ ਆਪਾਂ ਵੀ ਪਾਉਣਾ ਹੀ ਆ ਸਾਰਿਆਂ ਨੇ, ਟੈਂਕੀਆਂ ਫੁੱਲ ਕਰਾ ਲਈਏ। ਆਪਣੀ ਅੱਧੀ ਟੈਂਕੀ ਤਾਂ ਹੈਗੀ ਆ ਪਹਿਲਾਂ ਹੀ ਉਹਨੇ, ਪਰ ਨਹੀਂ ਵੀ ਫੁੱਲ ਕਰਾਈ ਜਾਵੇ ਟੈਂਕੀ ਬੱਚਿਓ।
ਸ਼ਾਸ਼ੀ।
ਆਪਾਂ ਕਰਾਉਣ ਲੱਗੇ ਆ ਫੁੱਲ, ਪਹਿਲਾਂ ਘੱਟ ਪਿਆ ਥੋੜਾ ਜਿਹਾ ਤੇਲ, ਤਾਂ ਕਰਕੇ ਹੋਈ ਨਹੀਂ। ਫੁੱਲਾਂ ਦੇ ਵੀ ਫੁੱਲ ਕਰਨੀ ਆ ਹੁਣ ਆਪਾਂ।
ਸਾਹਮਣੇ ਮੈਕੜੀ ਦੁੱਲੇ ਨੇ ਪਵਾ ਲਿਆ ਤੇਲ ਉਧਰੋਂ।
ਉਹ ਭਰਾਈ ਜਾਂਦਾ।
ਬਾਕੀ ਨੂਰ ਤੁਹਾਨੂੰ ਪਤਾ ਹੀ ਆ, ਬੈਠਾ ਐਟਮਾਂ ਕੋਈ ਨਾ ਕੋਈ ਲਾਈ ਜਾਂਦਾ ਹਨਾ। ਆ ਦੋਨੇ ਬੰਦੇ ਜਮਾਂ ਇੱਕੋ ਜਿਹੇ ਆ।
ਕੀ ਹੋ ਗਿਆ?
ਗਲ ਘੁੱਟਿਆ ਗਿਆ।
ਚਲੋ ਕੋਈ ਨਹੀਂ, ਚੱਲਦਾ ਮਾਮੇ।
ਯੂਵੀ ਨੂੰ ਲੱਗੀ ਸੀ ਭੁੱਖ ਬੁਰੀ ਤਰ੍ਹਾਂ ਨਾ ਯੂਵੀ।
ਬੰਦਾ ਕਿਆ ਸੀ?
ਉਹ ਬੰਦਾ ਇੱਕ ਪਿੱਛੇ ਬੈਠਾ, ਉਹਨੂੰ ਦਿਖਾਉਣਾ।
ਆਹ ਵਲੌਗ ਚ ਨਹੀਂ ਪਾਉਣਾ, ਕੱਟ।
ਪੂਰੇ ਤੋਂ ਥੋੜਾ ਜਿਹਾ ਪਿੱਛੇ ਆ ਤੇ ਆਪਾਂ ਹੁਣ ਰੁਕਾਂਗੇ ਮੈਕਡੋਨਲਡ ਦੇ ਉੱਤੇ।
ਉਧਰ ਚਲੋ, ਉਧਰ ਦੀ ਗੱਡੀ
ਇਹ ਬੰਦੇ ਸਾਡੇ ਨਾਲ ਕੁਝ ਇਸ ਤਰ੍ਹਾਂ ਦੇ ਬੰਦੇ, ਇਹਨਾਂ ਨੂੰ ਭੁੱਖ ਬਹੁਤ ਛੇਤੀ ਲੱਗ ਜਾਂਦੀ ਆ। ਦੇਖੋ, ਇੱਕ ਇਹ ਹੋ ਗਏ ਸਪੈਸ਼ਲ, ਇੱਕ ਆਹ ਹੋ ਗਿਆ ਸਪੈਸ਼ਲ, ਇੱਕ ਉਹ ਯੂਵੀ।
ਲੌਕ ਖੋਲਿਆ ਗੱਡੀ ਦਾ। ਜਸਵੀਰ, ਗੱਡੀ ਦਾ ਲੌਕ ਖੋਲੋ। ਜਸਵੀਰ,
ਮੇਰੇ ਕੋਲ ਨਹੀਂ ਚਾਬੀ। ਆਹ ਬੰਦਾ ਸੁੱਤਾ ਹੀ ਆਇਆ।
ਲੌਕ ਖੋਲ।
ਕੀ ਗੱਲ ਆ ਵੀ ਤੈਨੂੰ?
ਨਹੀਂ, ਹੁਣ ਠੀਕ ਆ।
ਹੁਣ ਠੀਕ ਆ?
ਸਾਲਾ ਜੁੱਤੀ ਦੇਖੀ ਕਿਹੜੀ ਪਾਈ ਫਿਰਦਾ ਓਏ? ਉਹ ਚੈਲਸੀ ਪਾਈ ਫਿਰਦਾ।
ਪੂਰੇ ਮੁੰਡੇ ਘੈਂਟ ਆ ਰਹੇ, ਰੌਣਕਾਂ ਇੱਥੇ ਖੂਬ ਆ। ਹੁਣ ਦੁੱਲੇ ਕਿੰਨੇ ਕੁ ਵਜੇ ਪਹੁੰਚ ਜਾਂਗੇ ਯਾਰ?
ਜਸਵੀਰ ਡਰਾਈਵਰ, ਦੱਸੋ ਕਿੰਨੇ ਵਜੇ ਪਹੁੰਚਾਂਗੇ? 8 8 ਦੇ ਨੇੜੇ।
ਆ ਜਿਹੜੀ ਚਾਬੀ ਇਹਨੇ ਮੂੰਹ 'ਚ ਪਾਈ ਸੀ, ਕਈ ਵਾਰ ਬੰਦੇ ਕੰਨ 'ਚ ਵੀ ਮਾਰ ਲੈਂਦੇ ਆ। ਇਹੀ ਚਾਬੀ ਕੁਝ ਦਿਨ ਪਹਿਲਾਂ ਅਸੀਂ ਕੰਨ 'ਚ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਅੱਜ ਇਹਨੇ ਮੂੰਹ 'ਚ ਪਾ ਲਈ, ਚਲੋ ਸਾਫ਼ ਹੋ ਗਈ ਇਹਨੇ ਨਾਲ। ਚਿਰ ਬਣਾਇਆ ਬੈਗ ਪਾ ਕੇ ਹਨਾ, ਕਿਆ ਬਾਤ ਆ।
ਉਹ ਨਾ ਦੱਸੀ ਜਾਓ ਤੁਹਾਡੇ ਆਹ ਬੈਗ 'ਚ ਪੈਸੇ ਹੁੰਦੇ ਆ।
ਚਲੋ ਲੰਘੋ। ਉਹ ਅੱਗੇ ਚਲੇ ਗਏ ਸਾਰੇ ਜਾਣੇ।
ਚਲੋ ਚਲੋ, ਹੁਣ ਕਰ ਰਹੇ ਆ ਮੈਕਡੋਨਲਡ ਦੇ ਬੈਠੇ ਆ, ਵੇਟ ਕਰ ਰਹੇ ਆ ਆਪਣਾ ਬਰਗਰ ਆਰਡਰ ਕਰਨਾ। ਹੋਰ ਕੀ ਕੀ ਆਰਡਰ ਕਰਨ ਲੱਗੇ ਆ?
ਪਤਾ ਨਹੀਂ ਭਾਜੀ, ਉਹ ਦੇਖੋ ਕਰੀ ਜਾਂਦੇ ਆ।
ਦਮਾ ਕਿਵੇਂ ਆ? ਇਹਨੇ ਬਹੁਤ ਰੌਲਾ ਪਾਇਆ ਸੀ ਟ੍ਰਿਪ ਲਈ ਹਨਾ, ਬਹੁਤ ਐਕਸਾਈਟਡ ਸੀ। ਕਿਉਂ ਵੀ ਘੈਂਟ ਆ?
Nice to meet you.
ਹਾਂ, ਨਾਈਸ। ਕੀ ਆਰਡਰ ਕੀਤਾ ਤੁਸੀਂ ਦੱਸੋ?
ਪਤਾ ਨਹੀਂ ਵੀਰ ਜੀ, ਦਲਵੀਰ ਹੀ ਕਰਨ ਗਏ ਆ ਆਰਡਰ।
ਹਾਂ, ਉਧਰ ਖੜੇ ਆ ਬੰਦੇ ਆਪਣੇ। ਇੱਧਰ ਮੋਨੂ ਦਾ ਥੋੜਾ ਜਿਹਾ ਡਾਊਟ ਕੀਤਾ ਕਿ ਨੈਸ਼ਨੈਲਿਟੀ ਇੰਡੀਅਨ ਨਹੀਂ ਲੱਗ ਰਿਹਾ ਸੀ। ਉਹ ਕੀ ਲੱਗ ਰਿਹਾ, ਕਿਹੜੀ ਕੰਟਰੀ ਦਾ ਲੱਗਦਾ ਤੁਹਾਨੂੰ ਦੇਖ ਕੇ?
ਦੱਸੋ ਦੱਸੋ ਮੋਨੂ ਕਿੱਥੋਂ ਦਾ ਲੱਗਦਾ?
ਵੇਖ ਕੇ ਤਾਂ ਕਰਨ ਔਜਲਾ ਲੱਗਦਾ ਸੀ।
ਜੇ ਇੱਕ ਦਿਨ ਕੈਨੇਡਾ ਨੂੰ ਜਾਣਾ ਕਹਤਾ ਚੜਾਈ ਹੋ ਜਾਣੀ ਆ ਮਾਮਾ ਫਿਰ।
ਹੈ ਤਾਂ ਇਹ ਕੈਨੇਡਾ ਦਾ ਹੀ ਮੁੰਡਾ ਦੇਖੋ। ਕਈ ਤਾਂ ਇਹ ਯੁਗਾਂਡਾ ਤੋਂ ਆਇਆ ਹੋਇਆ। ਹੋ ਗਈ ਆਈਨਾ। ਇਹ ਪੁੱਤ ਦੱਸ ਪੁੱਤ, ਕੀ ਕੀ ਲੈਣੀ ਹੈ ਮੈਨੂੰ ਦੱਸ।
ਯੂ ਵੀ ਇੰਨਾ ਕੁਛ ਲਿਆਂਦਾ, ਹਜੇ ਵੀ ਕਹਿੰਦਾ ਹੋਰ ਲੈਣਾ ਵਾ।
ਕਿਹੜਾ? ਜਾਂ ਇਹਨੂੰ ਦਵਾ ਕੇ ਲੈ ਕੇ ਆਓ ਯਾਰ। ਜਾਂ ਨੂਰ ਇਹਨੂੰ ਫੜਾ, ਬੈਗ ਫੜਾ ਦੇ ਜੀ ਨੂਰ ਨੂੰ।
ਉਹ ਅੱਛੀ।
ਚੱਲ ਸੈੱਟ, ਮੈਂ ਕਿਹਾ ਠੀਕ ਆ, ਮੈਂ ਆਪੇ ਜਾਊਂਗਾ।
ਜਾਂ ਦਵਾ ਲਿਆਓ।
ਮੈਂ ਕਿਹਾ ਜਾ ਭੱਜ ਜਾ, ਨਹੀਂ ਛੱਡ ਕੇ ਜਾਂਦੀ ਤੈਨੂੰ, ਨਹੀਂ ਛੱਡ।
ਬੰਦਾ ਸਾਡਾ ਗੁੱਸੇ ਹੋ ਗਿਆ। ਨੂਰ ਗੱਲਾਂ ਸੁਣਾਈ ਜਾਂਦੇ ਆ। ਆ ਜੋਤ ਸੱਚ।
ਤੁਸੀਂ ਹੌਲੀ ਹੌਲੀ ਅੱਖ ਸੱਟ ਲਓਗੇ। ਉਹ ਕਰਦਾ ਹੁੰਦਾ।
ਆ ਵੇਖੋ, ਗੱਲਾਂ ਵਾਲੇ ਪੂਰੇ ਫੱਟੇ ਚੱਕੀ ਆਉਂਦੇ ਆ ਮੁੰਡੇ।
ਨਹੀਂ ਨਹੀਂ, ਉਹ ਮੇਰੇ ਨੇੜੇ ਆ।
ਮਿਲ ਗਿਆ ਪੁੱਤ? ਕੀ ਕੀ ਆਰਡਰ ਕਰਕੇ ਆਏ? ਇਹਨੂੰ ਕਿਉਂ ਨਹੀਂ ਮਿਲਿਆ?
ਬਹੁਤ ਸਮਾਨ ਲੈ ਗਿਆ ਹੋਰ ਵੀ, ਆਈਸਕ੍ਰੀਮ ਆਉਂਦਾ ਜਿਹੜੀ ਕਹਿੰਦਾ ਇਹ।
ਓਹੋ ਪੁੱਤ, ਆਈਸਕ੍ਰੀਮ ਕੀ ਕਰਨੀ ਹੈ ਗੁਗਲੂ?
ਖਰਾਬ ਹੋ ਜਾਊਗਾ।
ਆਪਾਂ ਅੱਗੇ ਵੀ ਜਾ ਕੇ ਖਾਣਾ ਪੀਣਾ ਹਜੇ ਤੱਕ।
ਪੂਰਾ ਸਹੀ ਆ।
ਕੀ ਉਹ
ਪੁੱਤ ਕੋਈ ਨਹੀਂ, ਫੇਰ ਟਰਾਈ ਕਰਾਂਗੇ, ਕੋਈ ਨਾ।
ਇਹਨੇ ਤੂੰ ਪਫ ਕਿੰਨੇ ਗਿਆ ਸੀ ਤੇਰਾ ਪਫ ਮੰਗਾ ਤੇ।
ਪਫ ਮੰਗਾ ਦੇ ਇਹਨੂੰ।
ਮੈਂ ਜਮਾਂ ਸੱਚ ਤੁਹਾਡੇ ਸਾਰਿਆਂ ਨਾਲੋਂ ਮੇਰੀ ਹਾਲਤ ਵਧੀਆ ਸੀ,
ਹੋਰ ਕੀ ਕੀ ਆਰਡਰ ਕਰਕੇ ਆ ਦੱਸੀ ਮੈਨੂੰ।
ਬਰਗਰ ਕੀਤਾ ਇੱਕ ਬਸ।
ਦੁੱਲੇ ਤੋਂ ਪੁੱਛ ਲਓ।
Burger, cold drink, fry, French fries.
ਉਹ ਤਾਂ ਇੰਨਾ ਦੀ ਕਮਾਂਗਾ।
ਮੈਂ ਸਹੀ ਸੀ ਹਾਲਤ ਮੇਰੀ ਰਾਤ ਸਾਰਿਆਂ ਨਾਲੋਂ।
ਮੈਂ ਤਾਂ ਦੋ ਚੀਜ਼ਾਂ ਕੀਤੀਆਂ ਵਾ।
ਕੀ ਕੀ ਖਾਣਾ ਸੀ ਤੂੰ?
ਮੈਂ ਤਾਂ ਤਿੰਨ।
ਉਹ ਖਾਣਾ ਨੇ ਮੈਕ ਪਫ ਜਿਹੜਾ ਉਹ ਦੇਖ ਗੋਲ ਚੱਕਰ ਦੇ ਵਿੱਚ ਉਹ ਖੜੇ ਆ।
ਤੇ ਫਿਰ ਰਸ਼ ਸੀ ਉੱਥੇ?
ਹੁਣ ਦੁੱਲੇ ਨੇ ਪਹਿਲਾਂ ਬਿੱਲ ਦੇਤਾ ਸੀਗਾ।
ਨਾ ਤੂੰ ਪੀਤੀ ਨੇ ਸਲਾਹ ਪੂਰੀ ਚੱਲਦੀ ਆ, ਫੜਦਾ ਹੀ ਨਹੀਂ ਇੱਕ ਤਾਂ। ਨਾ ਗੱਲ ਦੱਸ ਤੇਰੇ ਵੀ ਛੱਡੀ ਆ। ਆਹੋ,
ਇਹ ਤਾਂ ਸ਼ੁਰੂਆਤ ਹੋਈ ਆ।
ਮਾਮਾ ਮੈਂ ਤੈਨੂੰ ਰਾਤ ਐਂ ਵੀ ਕਰਿਆ, ਜਸਵੀਰ ਆਪਣਾ ਸੀਕ੍ਰੇਟ ਆ, ਚੁੱਪ ਕਰ। ਉਹ ਚੁੱਪ ਕੀਤਾ ਹੀ ਨਹੀਂ।
ਬਈ ਆਪਣਾ ਕਿਹੜਾ ਸੀਕ੍ਰੇਟ ਸੀ?
ਬਈ
ਇੱਕ ਵੀ ਖੁਦ ਕਹਿੰਦਾ ਮੇਰੇ ਜਵਾਕ ਜਮਾ ਟਿਕਦਾ ਹੁੰਦਾ।
ਨਹੀਂ, ਪਤਾ ਨਹੀਂ ਗਿਆ
ਤੇਰੇ ਕਰਕੇ ਨਹੀਂ ਉਹਦੇ ਖਿੱਚ ਚੜਨ ਲੱਗ ਜਾਂਦੀ ਆ।
ਪਰ ਮੈਨੂੰ ਗੱਲ ਨਹੀਂ ਚੇਤੇ ਨਹੀਂ, ਮੈਨੂੰ ਕੀ ਦੱਸੀ ਕਿਨੇ ਤੂੰ ਦੱਸੀ ਤਾਂ ਸੀ, ਭੁੱਲ ਗਿਆ।
ਚਲ ਆ ਲੈ ਕੇ।
ਮੈਂ ਬਹੁਤ ਮੈਨੂੰ ਚੇਤੇ ਨਹੀਂ ਤੂੰ ਕੀ ਦੱਸੀ। ਚਲ ਰਾਜ ਦੱਸੋ ਜੇ ਚੇਤੇ ਆਈ ਮੈਨੂੰ ਵੀ। ਨਹੀਂ, ਮੈਨੂੰ ਤਾਂ ਯਾਦ ਆ।
ਹੁਣ ਦੇਖ ਲਓ ਕਿੰਨਾ ਖੁਸ਼ ਹੋਇਆ, ਪਹਿਲਾਂ ਰੋਈ ਜਾਂਦਾ ਸੀ। ਵੀ ਕੀ ਆਰਡਰ ਕਰਕੇ ਆਇਆ?
ਮੇਰੀ ਐਕਟਿੰਗ ਸੀਗੀ ਉਹ।
ਹੁਣ ਦੱਸ ਆਰਡਰ ਕੀ ਕਰਕੇ ਆਇਆ? ਓਏ ਆਰਡਰ ਦੱਸੀ ਕੀ ਕਰਕੇ ਆਇਆ? ਆਰਡਰ ਦੱਸੀ ਕੀ ਕਰਕੇ ਆਇਆ?
ਉਹ ਆਈਸਕ੍ਰੀਮ ਆ, ਆਈਸਕ੍ਰੀਮ।
ਹੈ ਆਈਸਕ੍ਰੀਮ? ਆਹਾ ਉਹੀ ਹੱਸ ਲਓ, ਸਿਰਾ ਹੀ ਲਾਉਣਾ ਬਾਈ, ਸਿਰਾ ਖੈਰ
ਭਾਜੀ ਸਿਰਾ ਨਹੀਂ ਭਾਜੀ, ਕਹਿਰ ਆ ਬਾਈ।
ਯੂ ਵੀ ਆ ਜਾ, ਇੱਧਰ ਆ ਜਾ।
ਇਹ ਤਾਂ ਉੱਤੇ ਕੁਝ ਵੀ ਨਹੀਂ।
ਆਈ ਆ ਬਸ।
ਤੂੰ ਵੀ ਤਾਂ ਇੱਥੇ ਹੀ ਰਹਿਣਾ। ਹੁਣ ਕਿਵੇਂ ਖੁਸ਼ ਹੋ ਗਿਆ ਦੱਸ ਦੇ, ਡਿੱਗ ਨਾ ਪਈ।
ਨਹੀਂ ਭਾਜੀ, ਪਰਲੇ ਥੱਲੇ ਬੰਨੀ
ਮੈਂ ਤਾਂ ਉਹ ਮਾਸਟਰ ਨੂੰ ਪੁੱਛਿਆ ਨੂੰ ਪੱਗ ਲਾ
ਆ ਜਾ।
ਮੰਮਾ, ਹਜੇ ਵੀ ਨਹੀਂ ਖੁਸ਼ ਆ ਮੈਂ, ਹਜੇ ਵੀ ਨਹੀਂ ਖੁਸ਼।
ਥੱਲੇ ਵਧੀਆ
ਕਿਉਂ?
ਮੇਰੀ ਢੂਈ ਤੇ ਖੋਰ, ਮੇਰੀ ਢੂਈ ਤੇ ਖੋਰ ਕਰ ਦੋ, ਫਿਰ ਖੁਸ਼ ਹੋ ਜੂ।
ਆ ਗਿਆ ਆਪਣੇ ਬਰਗਰ, ਕੋਕ।
ਫੋਨ ਸਾਇਲੈਂਟ ਕਰਕੇ ਸੌਂ ਉਹਦੀ ਅੱਖ ਮਿਸ ਕਰ।
ਹਾਂ, ਮੇਰਾ ਇਹ ਵਾਲਾ ਵੱਡਾ।
ਕੋਕ ਚ ਆ ਰਹੀ ਹੈ ਕਿ ਘੱਟ ਬੰਦੇ ਆ।
ਉਹ ਚਾਰ ਕਾਫੀ ਮੰਗਾਈਆਂ ਨੇ।
ਕਾਫੀ ਕਿਹਨੇ ਕਿਹਨੇ ਪੀਣੀ ਆ? ਲਓ ਜੀ, ਇਹ ਕਾਫੀ ਵੀ ਮੰਗਾਈਆਂ ਉਹਨਾਂ ਨੇ। ਦੁੱਲਾ ਤੇ ਜਸਵੀਰ ਕਾਫੀ ਪੀਣਗੇ ਹਨਾ?
ਇੱਕ ਮੋਨੂ ਦੀ ਭਾਜੀ ਵੀ ਕਾਫੀ ਪੀਣਗੇ।
ਨਹੀਂ ਲੇਕਿਨ ਬਈ ਬੜਾ ਕਮਾਲ ਦਾ ਜਾਦੂ ਦਿਖਾਏ। ਕੋਈ ਤੁਸੀਂ ਸੋਚ ਲਓ ਸੈਂਸਰ ਵਾਲਾ, ਨਹੀਂ ਨਹੀਂ, ਦੇਸੀ ਜੁਗਾੜ ਆ। ਦੇਖ, ਦੇਸੀ ਜੁਗਾੜ ਆ। ਵੇਖੋ, ਚੱਲ ਪਏ ਆ ਹੁਣ ਖਾ ਪੀ ਕੇ ਤੇ ਬਾਕੀ ਸੰਗਤ ਆਪਣੀ ਆ ਚੱਲੀ। ਲਓ ਜੀ, ਸਾਰੀ ਸੰਗਤ। ਹੁਣ ਆਪਾਂ ਕਿੱਧਰ ਬੈਠਣ ਲੱਗੇ ਆ? ਦੁੱਲੇ ਹੋਰਾਂ ਨਾਲ?
ਦੇਖੋ ਕਿੱਥੇ ਬੈਠਣਾ।
ਜੋਤ ਤੁਹਾਡੇ ਨਾਲ ਬੈਠੀ ਅਸੀਂ। ਆ ਲੈ ਵੀ ਦਮਨ ਕਹਿੰਦੀ ਸਾਡੇ ਨਾਲ ਬੈਠੋ।
ਦੋਵੇਂ ਬਰਾਡਸ ਇਕੱਠੇ ਬੈਠਾਂਗੇ ਵੀਰ ਜੀ।
ਹਾਂ, ਬਰਾੜ ਇਕੱਠੇ ਬੈਠਣਗੇ, ਨਾਲ ਗਿੱਲ ਗਿੱਲੇ ਗਿੱਲੇ ਆਪਣੇ ਨਾਲ ਬੈਠਣਗੇ ਹੈਵੀ ਡਰਾਈਵਰ ਨਾਲ।
ਓ ਯੈਸ।
ਹਾਂਜੀ, ਸੰਗਤ ਹੋ ਗਈ ਇਕੱਠੀ ਇੱਧਰ। ਕਿਉਂ ਵੀ
ਆਪਾਂ ਤਾਂ ਕਾਰਾਂ ਹੀ ਬਦਲੀ ਜਾਂਦੇ ਆ।
ਜੂਵੀ ਕਿਹਦੇ ਕੋਲ ਬਹਿ ਗਿਆ?
ਨੂਰ ਨਾਲ ਹੀ ਉਹਨੇ ਉਹਦੇ ਨਾਲ ਹੀ ਬੈਠ।
ਅੱਛਾ, ਯੂਵੀ ਹੋਰੀ ਉੱਧਰ ਬੈਠ ਗਏ, ਉਹ ਗੱਡੀ 'ਚ ਆਪਣੀ।
ਉਹ ਵਧੀਆ ਖੁੱਲੇ ਡੁੱਲੇ ਬੈਠ ਗਏ।
ਨਿਕਲ ਕੇ ਵਾਏ ਹੁੰਦੀ ਆ।
ਕੀ ਕਹਿਣਾ, ਕੀ ਕਹਿਣਾ ਦੱਸ।
ਬਾਈ ਐਂ ਹੁੰਦੀ ਹੁੰਦੀ ਆ।
ਐ ਚੱਲ ਵੀ ਦਿੱਲੇ, ਵਾਹਿਗੁਰੂ ਦਾ ਨਾਮ ਲੈ ਕੇ ਹੁਣ ਗੱਡੀ ਰੋਕਾਂਗੇ ਕਸੌਲੀ ਜਾ ਕੇ।
ਅੱਛਾ ਅੱਛਾ, ਠੀਕ ਹੈ।
ਇਹਨਾਂ ਦੇ ਮੂਹਰੇ ਰੱਖੀ ਇਹਨਾਂ ਨੂੰ, ਅੱਗੇ ਨਾ ਲੰਘਣ ਨਹੀਂ।
ਹੁਣ ਤੇਲ ਦੀਆਂ ਵੀ ਟੈਂਕੀਆਂ ਫੁੱਲ ਆ ਤੇ ਪੇਟ ਦੀਆਂ ਵੀ ਟੈਂਕੀਆਂ ਫੁੱਲ ਆ।
ਸਹੀ ਗੱਲ ਆ।
ਸਾਰੀਆਂ ਟੈਂਕੀਆਂ ਫੁੱਲ ਹੋ ਗਈਆਂ।
ਹਾਂ, ਟੈਂਕੀ ਨੂੰ ਲੀਕ ਹੋਣ ਤੋਂ ਬਚਾਉਣਾ ਹੁਣ।
ਦਲਵੀਰ, ਤੂੰ ਬਰਗਰ ਖਾ ਕੇ ਗੱਡੀ ਚਲਾ ਲੇਗਾ?
ਹਾਂਜੀ
ਕਾਫੀ
ਬਰਗਰ ਖਾਦੇ ਆ ਸਾਰੇ ਨੇ, ਬਰਗਰ ਖਾਦੇ, ਇਕੱਲੇ ਨੇ ਥੋੜਾ
ਹਾਂ।
ਇਸ ਆਰਾਮ ਨਾਲ ਵੈਸੇ ਸੌ ਵੀ ਸਕਦੇ ਆ ਤੈਂ ਕਰਕੇ।
ਖਾਦੇ ਇਹਨੇ ਕਿਤੇ। ਮਾਣਯੋਗ ਪ੍ਰੋਫੈਸਰ ਸਾਹਿਬ ਨਾਲ ਨੇ। ਪ੍ਰੋਫੈਸਰ ਦਾ ਕੀ ਹੁੰਦਾ? ਉਹ ਕੁੜੀ ਵੀ ਪ੍ਰੋਫੈਸਰ ਹੀ ਹੁੰਦੀ ਆ ਪਰ ਹਨਾ ਕਿ ਪ੍ਰੋਫੈਸਰ ਨਹੀਂ ਕਹਦੇ ਪੰਜਾਬੀ ਵੱਲੋਂ। ਉਹ ਟ੍ਰੇਨ ਰਾਤ ਨੂੰ ਕਿੱਡੀ ਸੋਹਣੀ ਲੱਗ ਰਹੀ ਆ ਲੰਘਦੀ ਹੋਈ। ਤੇ ਆ ਗਿਆ ਟ੍ਰੈਫਿਕ। ਟਾਈਮਿੰਗ ਦੱਸ ਰਹੇ ਆ 9:26 ਤੇ ਪਹੁੰਚਾਂਗੇ ਆਪਾਂ ਕਸੌਲੀ। 2 ਘੰਟੇ 37 ਮਿੰਟ ਲੱਗਣੇ ਆ ਹੋਰ ਹਜੇ ਤੱਕ। ਇੱਥੇ ਆ ਗਿਆ ਟ੍ਰੈਫਿਕ।
ਲਾਈਟ ਜਗਾਈ ਬੈਠੇ ਆ।
ਉਹ ਜੂ ਵੀ ਲਾਈਟ ਤਾਂ ਬੰਦ ਕਰ ਦੇ ਪੁੱਤ।
ਤੂੰ ਹੌਲੀ ਹੌਲੀ ਸਾਰੇ ਕੱਪੜੇ ਲਾਈ ਜਾਂਦਾ।
Hi guys.
ਹਾਏ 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 ਹਾਏ।
ਮੋਨੂ ਕਿਵੇਂ ਆ?
ਵੀਰੇ ਕਿੱਥੋਂ ਲੁਧਿਆਣੇ ਹੋ ਆਏ?
ਮੋਨੂ ਠੀਕ ਆ?
ਲੁਧਿਆਣੇ ਹੋ?
ਮੋਨੂ, ਮੋਨੂ,
ਆ ਮੁੰਡੇ ਵੇਖੇ ਵੇਖੇ ਲੱਗਦੇ ਆ।
ਭਾਈ ਜਾਣਾ ਕਿੱਥੇ ਤੁਸੀਂ?
ਮੋਨੂ ਠੀਕ ਆ?
ਹੈ ਦਾਸ ਨੇ ਕਸੌਲੀ ਜਾਣਾ।
ਹਾਂ ਹਾਂ ਠੀਕ ਆ।
ਆ ਦੇਖੋ, ਆ ਮੁੰਡੇ ਵੇਖੇ ਵੇਖੇ ਲੱਗਦੇ ਆ।
ਭਾਈ ਕਿੱਥੋਂ ਆਏ ਸੀ? ਭਾਈ ਜਾਣਾ ਕਿੱਥੇ ਤੁਸੀਂ?
ਮੋਨੂ ਠੀਕ ਆ?
ਹੈ ਦਾਸ ਨੇ ਕਸੌਲੀ ਜਾਣਾ।
ਹਾਂ ਹਾਂ ਠੀਕ ਆ।
ਆ ਦੇਖੋ, ਆ ਨੂਰ ਬੜਾ ਚਮਕੀ ਜਾਂਦਾ, ਖਣੀ ਲਾਈਟ ਮੂੰਹ ਤੇ ਪੈਂਦੀ ਆ ਇਹਦੇ।
ਭਾਈ ਕਿੱਥੋਂ ਆਏ ਸੀ? ਉਹ NRI ਆ ਨਾ।
NRI ਆ, ਪਤਾ ਮੈਨੂੰ ਤੇਰਾ।
ਓਏ ਸਾਨੂੰ ਪਤਾ, ਐਵੇਂ ਦੱਸਣ ਦੀ ਕੀ ਲੋੜ ਆ।
ਉਹ ਮੋਣੋ ਜੈਲਸੀ ਕਰ ਰਿਹਾ।
ਹਾਂ, ਇਹਦੀ ਉਹ ਰਿਜੈਕਸ਼ਨ ਆਈ ਹੋਣੀ ਨਾ, ਕਰੀ ਜਾਂਦਾ ਕੈਨੇਡਾ ਦਾ ਵਧੀਆ ਨਹੀਂਗਾ, ਸਾਨੂੰ ਦੱਸ ਰਿਹਾ।
ਆ ਵੇ ਐ।
ਓਏ ਉਹਨੇ ਫੇਰ ਲਾਈਟ ਜਗਾਲੀ ਬੰਦ ਕਰਾਂਗੇ।
ਉਹ ਲੁੱਕ ਗਿਆ।
ਜੂ ਵੀ ਲਾਈਟ ਬੰਦ ਕਰ ਪੁੱਤ, ਲਾਈਟ ਬੰਦ ਕਰ ਮਗਰਲੀ, ਨਹੀਂ ਜਗਾਈ ਹੁੰਦੀ ਗੱਡੀ 'ਚ।
ਚਲੋ ਹੁਣ ਆਪਾਂ ਜੀਰਕਪੁਰ ਇੱਥੋਂ ਰਹਿ ਗਿਆ 4 ਕਿਲੋਮੀਟਰ ਤੇ ਚੰਡੀਗੜ੍ਹ ਰਹਿ ਗਿਆ 20।
ਜੂਬੀ ਨੂੰ ਮਗਰ ਗੱਦਾ ਬਣਾਦਾ ਪੂਰਾ ਪਿਆਰ ਆ ਉਹਨਾਂ ਦਾ।
ਅੱਗੇ ਥੋੜਾ ਹੀ ਆ, ਨੇੜੇ ਹੀ ਆ ਕੰਮ। ਰੌਣਕਾਂ ਸ਼ੌਣਕਾਂ ਲਾਈ ਬੈਠੇ ਆ ਬਈ।
1 ਘੰਟਾ 50 ਕੁ ਮਿੰਟ ਦੀ ਰਹਿ ਗਈ।
ਆ ਮੱਠੀ ਮੱਠੀ ਰੇਸ ਤੇ ਜਾਣਾ।
ਹਾਂ, 1 ਘੰਟਾ 51 ਮਿੰਟ ਲੱਗਣੇ ਆ ਜੀ।
ਇੱਕ ਘੰਟਾ ਰਸਤਾ ਹੈਗਾ,
ਕਿੰਨੇ?
1 ਘੰਟਾ 51 ਮਿੰਟ।
ਉਹ ਪਹੁੰਚ ਗਏ, ਪਹੁੰਚ ਗਏ।
ਪਹੁੰਚ ਗਏ।
ਲੈ ਲਿਆ ਕੰਮ।
ਗੱਡੀ ਵਿੱਚੋਂ ਕਿਵੇਂ ਹੱਥ ਲਮਕਦਾ ਤੇਰਾ?
ਦੋਨੇ ਜ਼ਿਆਦਾ ਤਾਂ ਨਹੀਂ ਬੋਲ ਰਹੀਆਂ ਸਾਰੇ ਜਾਣੇ।
ਹੱਥ ਲਾਉ ਕਦੇ ਵਿੰਡੋਆਂ ਚੋਂ ਬਾਹਰ ਨਹੀਂ ਹੈ।
ਉਹ ਜੁਵੀ ਦਾ ਵੇਖ ਪਿੱਛੇ ਕਿਵੇਂ ਬਿੱਲਾ ਬਣਿਆ ਬੈਠਾ। ਓ ਚੀ।
ਲੈ ਆਉਂਦੇ ਨੀ। ਚਲੋ ਓਕੇ।
ਤੇ 1 ਘੰਟਾ 1 ਮਿੰਟ ਲੱਗਣਾ ਇੱਥੋਂ। ਹੁਣ ਹਨੇਰਾ ਹੋ ਗਿਆ, ਪਹਾੜ ਥੋੜੇ ਘੱਟ ਦਿਖ ਰਹੇ ਆ ਇਸ ਵੇਲੇ। ਸਵੇਰ ਤੁਹਾਨੂੰ ਚੰਗੀ ਤਰ੍ਹਾਂ ਪਹਾੜ ਦਿਖਾਵਾਂਗੇ। ਆਹ ਦੇਖੋ, ਆਹ ਬਣ ਗਈ ਗੱਲ ਜੀ। ਕਸੌਲੀ ਇੱਥੋਂ ਬਿਲਕੁਲ ਨਜ਼ਦੀਕ ਹੀ ਰਹਿ ਗਿਆ, 24 ਮਿੰਟ ਲੱਗਣੇ ਆ। ਰਾਹ ਪਰ ਬਹੁਤ ਗੰਦਾ ਜਿਹਾ ਲੱਗ ਰਿਹਾ। ਦੇਖੋ ਐਂਟਰੀ ਵਾਲੀ ਖਰਾਬ ਆ, ਮੀਂਹਾਂ ਮੂੰਹਾਂ ਦੇ ਵਿੱਚ ਨਾ ਸੜਕਾਂ ਖਰਾਬ ਹੋਈਆਂ ਲੱਗਦੀਆਂ ਇੱਧਰ। ਦੇਖੋ ਰੋਡ ਜਿਹੜਾ ਹੈਗਾ ਥੋੜਾ ਸੁੰਨਾ ਇਹ, ਸੋ ਕੋਸ਼ਿਸ਼ ਵੀ ਗੱਡੀਆਂ ਦੋ ਹੋਣ ਤਾਂ ਵਧੀਆ ਗੱਲ, ਆਪਣੀਆਂ ਦੋਨੋਂ ਗੱਡੀਆਂ ਇਕੱਠੀਆਂ ਆਉਂਦੀਆਂ।
ਨਾ ਵਾ
ਆਹ ਦੇਖੋ ਇੱਥੇ ਰੋਡ ਥੋੜਾ ਜਿਹਾ ਠੀਕ ਆ, ਪਿੱਛੇ ਤਾਂ ਬਹੁਤ ਜ਼ਿਆਦਾ ਖਰਾਬ ਸੀ, ਬਿਲਕੁਲ ਸਿੰਗਲ।
ਜਮਾ ਸਿੰਗਲ ਰੋਡ ਆ।
ਹਾਂ, ਕਸੌਲੀ ਨੂੰ ਜਦੋਂ ਆਉਣੇ ਆ ਉਧਰੋਂ ਮੇਨ ਰੋਡ ਤੋਂ ਨਾ ਸ਼ਿਮਲੇ ਵਾਲੇ ਦੇ ਉਧਰ ਨੂੰ, ਬਿਲਕੁਲ ਹੀ ਸੁੰਨਾ ਰੋਡ ਆ ਤੇ ਬਹੁਤ ਜ਼ਿਆਦਾ ਹਨਾ ਉਹ ਹੈਗਾ ਸਿੰਗਲ ਜਿਹਾ। ਵੀ ਆਪਾਂ ਕਸੌਲੀ ਪਹੁੰਚ ਚੁੱਕੇ ਆ, ਰਸਤਾ ਬਹੁਤ ਤੰਗ ਸੀ, ਸੋ ਪਿੱਛੇ ਇਹਨਾਂ ਦੇ ਥੋੜੀ ਜਿਹੀ ਹਾਲਤ ਖਸਤਾ ਹੋ ਗਈ ਸੀ। ਨੀਤੂ ਕਿਵੇਂ ਲੱਗਦਾ ਸੀ? ਨੀਤੂ ਦੀ ਮੈਂ ਨਹੀਂ ਆਉਂਦੀ ਕਸੌਲੀ ਨੂੰ।
ਹਾਂ, ਨੀਤੂ ਦੀ ਬਹੁਤ ਡਰ ਗਏ ਸੀਗੇ।
ਡਰੇ ਸਾਰੇ ਸੀ। ਨੀਤੂ ਨੇ ਥੋੜਾ ਜਿਹਾ ਐਕਸਪ੍ਰੈਸ਼ਨ ਦਿੱਤੇ, ਦੂਜੇ ਚੁੱਪ ਰਹੇ। ਦੁੱਲੇ ਦੀਆਂ ਪਹਿਲਾਂ ਅੱਖਾਂ ਭਾਰੀਆਂ ਸੀ, ਪਰ ਰਸਤਾ ਦੇਖ ਕੇ ਅੱਖਾਂ ਜਮਾਂ ਹੀ ਹੌਲੀਆਂ ਹੋ ਗਈਆਂ। ਹੁਣ ਕਹਿੰਦਾ ਜ਼ਿਆਦਾ ਹੌਲੀਆਂ ਲੱਗੀ ਜਾਂਦੀਆਂ।
ਨਹੀਂ, ਆਪਾਂ ਕੱਲ ਨੂੰ ਵੀ ਜੇ ਹਨੇਰੇ ਨਿਕਲੀਏ ਇੱਥੋਂ ਤਾਂ ਹੀ ਵਧੀਆ, ਨਹੀਂ ਤਾਂ ਜਾਮ 'ਚ ਫਸਾਂਗੇ ਇੱਥੇ।
ਨਹੀਂ ਬਹੁਤ ਤੰਗੀ ਆਉਣੀ ਆ। ਆਹ ਹੋਟਲ ਆ, ਦੇਖਦੇ ਆ ਇੱਥੇ ਰੂਮ ਅਵੇਲੇਬਲ ਹੈ ਜਾਂ ਨਹੀਂ। ਇੱਥੇ ਪਾਰਕਿੰਗ ਤਾਂ ਵਧੀਆ ਦਲਵੀਰ।
ਪਾਰਕਿੰਗ
ਅਗਰ ਹੋਟਲ ਨਾ ਮਿਲੇ ਤਾਂ ਅਸੀਂ ਗੱਡੀ 'ਚ ਵੀ ਸੌਂ ਸਕਦੇ ਹਾਂ।
ਚੱਲਦੇ ਆ ਜੀ ਹੁਣ ਆਪਾਂ ਰੂਮ ਪਤਾ ਕਰਦੇ ਆ ਵੀ ਰੂਮ ਮਿਲਦਾ ਕਿ ਕਿੱਦਾਂ ਨਾ। ਹੋਟਲ ਤਾਂ ਵਧੀਆ ਲੱਗ ਰਿਹਾ, ਲੌਬੀ ਵਗੈਰਾ ਵਧੀਆ ਸਾਰੀ। ਇਹ ਵੀ ਆਂਦੇ ਇੱਕ ਵਾਰੀ ਕਾਟੇਜ ਵੀ ਦੇਖ ਲਈਏ। ਯੁਵਰਾਜ ਹੱਥ ਫੜ ਕੇ ਚੱਲ।
ਜਿਵੇਂ ਤੁਸੀਂ ਵੀਡੀਓ ਤਾਂ ਬਣਾ ਲਓ, ਕਿੰਨੇ ਵਧੀਆ ਏਰੀਆ ਚ ਆਏ ਨੇ ਆਪਾਂ।
ਫੜੀਆਂ ਨੇ ਹਾਂ। ਦੇਖੋ ਕਾਟੇਜ ਦੀ ਦੇਖਦੇ ਆ ਹਨਾ ਲੋਕੇਸ਼ਨ ਕਿੱਦਾਂ ਦੀ ਹੈ। ਰੂਮ ਦੇਖ ਲਿਆ ਆਪਾਂ, ਵੈਸੇ ਤਾਂ ਰੂਮ ਸੋਹਣਾ, ਪਰ ਸਾਰੇ ਆਂਦੇ ਵੀ ਇੱਕ ਵਾਰੀ ਦੇਖ ਲਈਏ, ਜੇ ਕਾਟੇਜ ਵਧੀਆ ਹੋਇਆ ਹਨਾ ਤਾਂ ਕਾਟੇਜ ਰਵਾਂਗੇ। ਸੋ ਚੱਲਦੇ ਆ। ਇੱਧਰ ਦੇਖੋ ਵੀ ਇੱਧਰ ਵੀ ਬੜਾ ਵਧੀਆ ਬੈਠਣ ਨੂੰ ਏਰੀਆ। ਭੱਜਿਓ ਭੱਜਿਓ, ਆ ਜਾਓ, ਚਲੋ ਚਲੋ ਚਲੋ। ਕਿਉਂ ਆ ਜਾਓ ਵੀ, ਕਾਟੇਜ ਬੜੇ ਖਤਰਨਾਕ ਜਗ੍ਹਾ ਤੇ ਆ। ਅੱਛਾ ਆਹ ਕਾਟੇਜ ਆ, ਰੂਮ ਆ ਦੇਖੋ ਜੀ, ਆ ਕਾਟੇਜ ਆ, ਆ ਇੱਕ ਰੂਮ ਆ, ਇੱਥੇ ਸਿਟਿੰਗ ਏਰੀਆ ਆ ਗਿਆ, ਕਿਚਨ ਆ ਗਿਆ।
ਕਿੰਨੇ ਰੂਮ ਆ?
ਆਪਾਂ ਨੂੰ ਜੀ ਕਾਟੇਜ ਪਸੰਦ ਨਹੀਂ ਆਇਆ, ਸੋ ਸੰਗਤਾਂ ਨੇ ਫਿਰ ਵਾਪਸੀ ਕਰ ਲਈ ਉਧਰ ਨੂੰ।
ਪਹਿਲਾਂ ਅਸੀਂ ਰੂਮ ਦੇਖਣ ਚੱਲਦੇ ਹਾਂ।
ਹਾਂ ਹੁਣ ਰੂਮ ਆ ਜਿਹੜਾ ਦੇਖਿਆ ਉਹ ਵਧੀਆ ਲੱਗਿਆ। ਪੌੜੀਆਂ ਚੜ੍ਹਦੇ ਨਾਲ ਸਾਹ ਵੀ ਚੜ੍ਹਦਾ ਪੂਰਾ ਹੀ ਹੈ।
ਇਹਨੂੰ ਭੰਨਣਾ ਪੈਣਾ ਤੈਨੂੰ।
ਚਲੋ ਚਲੋ
ਹੋਰ
ਫੇਰ ਪੌੜੀਆਂ ਚੜ੍ਹਨਾ ਆਪਾਂ ਉੱਥੋਂ ਹਨਾ।
ਹਾਂ, ਨਹੀਂ ਹੁਣ ਨਹੀਂ ਪੌੜੀਆਂ ਚੜ੍ਹਦਾ ਬਸ।
ਕਿਉਂ ਨਹੀਂ ਉੱਪਰ ਜਾਣਾ?
ਹਾਂ, ਉਧਰ ਜਾਣਾ ਪੈਣਾ, ਕੋਈ ਚੱਕਰ ਨਹੀਂ।
ਇੱਕ ਲੈਵਲ ਦੇ ਹੀ ਨੇ।
ਆਹ ਤੇ ਟੈਚੀ ਜੇ ਵੀ ਚੱਕ ਲਓ ਨਾਲ ਹੀ।
ਨਹੀਂ, ਇੱਕ ਵਾਰੀ ਉਹਨੂੰ ਸਾਰਾ ਘਰੇ ਵੇਖ ਲਈ।
ਲਓ ਜੀ, ਵੇਖੋ ਆਪਣੇ ਰੂਮ ਬਹੁਤ ਸੋਹਣੇ ਆ। ਆ ਵੇਖੋ,
ਆ ਜਾ। ਫਾਈਨਲੀ ਕਸੌਲੀ ਪਹੁੰਚ ਚੁੱਕੇ ਆ ਤੇ ਰੂਮ ਹੈਗਾ ਕਸੌਲੀ ਰਿਜ਼ੋਰਟ ਦੇ ਵਿੱਚ ਬਹੁਤ ਸੋਹਣਾ ਆਪਣਾ, ਦੇਖੋ ਘੈਂਟ ਗੱਲਬਾਤ ਆ ਪੂਰੀ।
ਆ ਵੇਖੋ,
ਤੇ ਇੱਧਰ ਦੇਖੋ, ਆ ਸਿਟਿੰਗ ਏਰੀਆ ਇੱਧਰ ਵੀ ਹੈਗਾ ਤੇ ਆ ਦੇਖੋ ਬਹੁਤ ਸੋਹਣਾ ਇੱਧਰ ਮਾਹੌਲ ਆ।
ਤੇ ਬਾਲਕੋਨੀ ਵੀ ਆ ਇੱਧਰ।
ਵਾਹ, ਕੀ ਬਾਤ ਹੈ ਜੀ, ਕੀ ਬਾਤ। ਉਹ ਵੀ ਸਵਿਮਿੰਗ ਪੂਲ ਵੀ ਆ ਨਾ, ਉਹ ਦੇਖੋ ਸਵਿਮਿੰਗ ਪੂਲ ਵੀ ਆ।
ਕਿੱਥੇ ਆ? ਹਾਂ, ਉਹਦੇ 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 ਉਹਦੇ।
ਪੂਰਾ ਕਸੌਲੀ ਦਿਖਦਾ
ਹਾਂ,
ਆਹ ਜੀਵੀ ਦੇ ਖੇਡਣ ਵਾਸਤੇ ਵੀ ਆ।
ਇੱਥੋਂ, ਮਾਰੋ ਨਿਗਾਹ।
ਯੂ ਵੀ ਇਹਨਾਂ ਦੇ ਕੱਢੂਗਾ।
ਆ ਦੇਖੋ ਨੀਚੇ ਪਾਰਕ ਆ, ਇੱਥੇ ਵੀ ਸਿਟਿੰਗ ਲਈ ਬਣਿਆ ਹੋਇਆ, ਸੁਬਾਹ ਜਿਵੇਂ ਚਾਹ ਵਗੈਰਾ ਪੀਣੀ ਆ।
ਤੂੰ ਤਿਆਰ ਰਹਿ ਬਸ ਤੂੰ।
ਆ ਦੇਖੋ ਰੌਣਕਾਂ ਸ਼ੌਣਕਾਂ ਇੱਧਰ। ਕਿਵੇਂ ਆ, ਵਧੀਆ ਲੱਗਿਆ ਨਾ ਰੂਮ?
ਬਹੁਤ ਸੋਹਣੇ ਆ।
ਇਹ ਹੋਰ ਕਿਤੇ ਭੱਜਣ ਨੂੰ ਫਿਰਦੇ ਸੀ, ਮੈਂ ਰੋਕਿਆ ਇਹਨਾਂ ਨੂੰ।
ਸਹੀ ਗੱਲ ਹੈ, ਤੁਸੀਂ ਵੀਰ ਜੀ ਹਮੇਸ਼ਾ ਸਹੀ ਮੱਤ ਹੀ ਦਿੰਦੇ।
ਆ ਲੋ ਕਮਲੀ ਕੌਮ ਨੂੰ ਲੱਗਿਆ ਜੀ ਭੁੱਖ ਹੁਣ। ਆ ਦੇਖੋ ਜੀਵ ਮਾਰੀ ਜਾਂਦਾ ਤੇ ਦੋ।
ਆਪਾਂ ਨੂੰ ਬਲੈਂਕਟ ਕਿੰਨੇ ਚਾਹੀਦੇ ਆ? ਦੋ ਚਾਹੀਦੇ ਹਨਾ।
ਚਲੋ ਜੀ, ਚਲੋ ਜੀ, ਚਲੋ ਹੁਣ ਖਾਣਾ ਪੀਣਾ ਖਾਓ ਮੁੜ ਕੇ, ਕਿਉਂਕਿ 10:30 ਵਜੇ, 10:30 ਵਜੇ ਉਹ ਬੰਦ ਕਰ ਦਿੰਦੇ ਆ ਸਾਰਾ ਕੁਝ। ਆ ਦੇਖੋ 10:15 ਹੋ ਚੁੱਕੇ ਆ, 15 ਮਿੰਟ ਆ।
ਚੱਲਦੇ ਆ ਯਾਰ,
ਪੁੱਤ ਧਿਆਨ ਨਾਲ ਪੌੜੀਆਂ ਤੋਂ ਉਤਰੀ।
ਵਾਈਫਾਈ ਵੀ ਆ ਬਈ।
ਆ ਦੇਖੋ ਹੁਣ ਤੁਹਾਨੂੰ ਰੂਮ ਪਸੰਦ ਆ ਗਿਆ।
ਪਹਿਲੇ ਦੇਖ
ਪਹਿਲਾਂ ਬੰਦੇ ਨੇ ਰੌਲਾ ਪਾ ਲਿਆ ਸੀ, ਹਰ ਵਾਰ ਦੀ ਤਰ੍ਹਾਂ, ਹਰ ਵਾਰ ਦੀ ਤਰ੍ਹਾਂ ਦੁੱਲੇ ਨੇ ਰੌਲਾ ਪਾ ਲਿਆ ਸੀਗਾ। ਹਾਂ, ਪਰ ਇਹਦੇ ਇੱਕ ਰੌਲੇ ਨੇ ਸਾਨੂੰ 7000 ਦਾ ਡਿਸਕਾਊਂਟ ਦਵਾਤਾ।
ਹਰ ਵਾਰ ਦੀ ਤਰ੍ਹਾਂ ਜਿੱਥੇ ਰੂਮ ਲੈਣਾ ਸੀ ਉੱਥੇ ਨਹੀਂ ਮਿਲਿਆ।
ਨਹੀਂ, ਹਾਂ ਨਹੀਂ, ਦੁੱਲੇ 7000 ਦਾ ਡਿਸਕਾਊਂਟ ਦਵਾ ਲਿਆ ਤੇਰੇ ਮਾੜੇ ਜਿਹੇ ਰੌਲੇ ਨੇ।
ਘਰੋਂ ਘਰੋਂ ਅਸੀਂ ਕਹਿ ਕੇ ਆਉਂਦੇ ਆ ਸਿਰੇ ਦਾ ਲੈਣਾ
ਹਾਂ ਚਲੋ ਜੀ, ਚਲੋ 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 ਮੁੰਡਿਓ ਚਲੋ।
5 ਸਟਾਰ। ਕਿਉਂ ਦੁੱਲੇ?
ਹਾਂ,
ਇੱਥੇ ਆ ਕੇ ਅਸੀਂ ਮੁੱਕਰ ਗਏ ਗੱਲ, ਮੁੱਕਰ ਗਏ ਤੇ ਹਨੇਰੇ ਦਾ ਪਹੁੰਚਦੇ ਆ।
ਭਾਜੀ, ਤੁਸੀਂ ਡਰਦੇ ਹੋ ਹਨੇਰੇ ਤੋਂ?
ਹਨੇਰੇ ਦਾ ਤੂੰ ਤਾਂ ਜੀ ਦੰਦਾਂ ਥੱਲੇ ਖੜਾ ਸੀਗਾ।
ਭਾਜੀ ਨੂੰ ਕਹਣਾ ਜਿੱਥੇ ਚਾਹੇ ਥੱਲੇ ਹੀ ਪਾ ਲਓ ਭਾਈ ਨੂੰ।
ਆਜੋ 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 ਬੱਚਿਓ, ਆਜੋ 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 ਵੀ ਆਜੋ। ਸਾਰੀ ਸੰਗਤ ਆਪਣੀ ਮਗਰ ਮਗਰ ਆ ਰਹੀ ਆ। ਉਹ ਦੇਖੋ ਬਫੇ ਲੱਗਿਆ ਹੋਇਆ,
ਬਾਂਹ ਹੀ ਨਹੀਂ ਸਿੱਧੀ ਹੋਈ ਸਵੇਰੇ।
ਬਸ ਸੀਟ ਤੇ ਸਿਰ ਰੱਖੀ ਸੁੱਤਾ ਪਿਆ ਸੀ।
ਭੱਜਿਓ ਭੱਜਿਓ, ਬਫੇ ਲੱਗਿਆ ਹੋਇਆ ਇਹਨਾਂ ਦੇ ਹਨਾ।
ਬਾਬੇ ਇਹ ਜੀ ਵੜ ਜਾਓ।
ਮਿੰਟ ਹੋ ਗਿਆ ਜੀ, ਹੁਣ ਕਰਨ ਲੱਗਿਆ ਡਿਨਰ। ਕਿਉਂ ਵੀ ਮੁੰਡਿਓ ਭੁੱਖ ਲੱਗੇ ਹੀ? ਉਹ ਦੇਖੋ ਸਾਡੇ ਦੋ ਬੰਦਿਆਂ ਨੂੰ ਸਭ ਤੋਂ ਵੱਧ ਭੁੱਖ ਲੱਗਦੀ ਹੈ, ਇੱਕ ਦਮਨ ਨੂੰ, ਇੱਕ ਯੂਵੀ ਨੂੰ, ਤੇ ਤੀਜਾ ਆ ਬੰਦਾ ਭੁੱਖ ਦਾ ਬੇਤਾਜ ਬਾਦਸ਼ਾਹ।
ਉਹ ਕਹਿੰਦੇ ਮਾਮੀ ਕੋਲ ਵੀ ਬਹਿਣਾ ਵਾ। ਮੈਨੂੰ ਫੜਾਓ ਇੱਧਰ ਮੋਨੂ, ਆ ਜਾ।
ਹੁਣ ਤੇਰੀ ਗੱਲ ਹੋ ਰਹੀ ਹੈ।
ਨਹੀਂ
ਤੇਰੀ ਗੱਲ ਹੀ ਹੋਈ ਸੀ, ਮੈਂ ਕਿਹਾ ਭੁੱਖ ਬਹੁਤ ਲੱਗਦੀ ਆ। ਇਹ ਜੋ ਘਰੋਂ ਤੁਰਨ ਲੱਗੇ ਸੀ ਉਦੋਂ ਕਹਿੰਦੇ ਸੀ ਮੈਨੂੰ ਭੁੱਖ ਬਹੁਤ ਲੱਗੀ ਹੋਈ ਆ।
ਆਪਾਂ
ਭਾਜੀ, ਭੁੱਖ ਤਾਂ ਫਿਰ you know
ਇਹ ਰੋਟੀ ਖਾ ਲਓ, ਬਹੁਤ ਵਧੀਆ
ਭੁੱਖ ਕੰਟਰੋਲ ਨਹੀਂ ਕਰਦਾ ਨਾ।
ਹੈ।
ਰੋਟੀ ਖਾ ਲਓ।
ਇਹਦਾ ਭਰਾਵਾ ਬਹੁਤ ਕੁਝ ਚੱਕ ਕੇ ਲੈ ਕੇ ਜਾਂਦਾ। ਉਹਨੇ ਪਤਾ ਕੀ ਕਰਨਾ? ਉਹਦੇ ਕੋਲ ਤਿੰਨ ਚਾਰ ਟਰੈਕਟਰ ਹੋ ਜਾਣੇ, ਵਿੱਚੋਂ ਦੋ ਕੁ ਟੁੱਟ ਗਏ, ਉਹਦੇ ਸਾਰੇ ਟਰੈਕਟਰ ਜੋੜ ਕੇ ਇੱਕ ਬਣਾ ਦੇਣਾ।
ਉਹਦਾ ਸਮਾਨ ਇੱਧਰ ਇੱਕ ਬਣਾ ਦੇਣਾ।
ਅੱਛਾ, ਕੋਈ ਇਹਨੇ ਉਹ ਕੀਤਾ।
ਜੇ ਕਹਿੰਦੇ ਟਾਇਰ ਰਹਿ ਗਏ, ਲੱਕੜ ਦੀ ਟਰਾਲੀ ਬਣਾ ਕੇ ਟਾਇਰ ਲਾ ਦੇਣੇ।
ਇਹਨੇ ਦੁੱਲੇ ਕੋਲ ਜਦੋਂ ਜਾਣਾ, ਦੁੱਲੇ ਨੇ ਹਰੇਕ ਵਾਰ ਕਹਿਣਾ ਨਵੀਂ ਮੋਡੀਫਾਈ ਕਰਨੀ, ਓਏ ਆਹ ਟਾਇਰ ਪਾਤੇ, ਲਾਏ ਪਾਤੇ,
ਇੱਕ ਨਾ ਅਸੀਂ ਜਗਰਾਵਾਂ ਤੋਂ ਆਉਂਦੇ ਹੋਏ ਨਾ ਟਰੈਕਟਰ ਹੈ, ਜਗਰਾਵਾਂ ਤੋਂ ਆਉਂਦੇ ਹੋਏ ਟਰੈਕਟਰ ਲੈ ਕੇ ਆਈ, ਇੱਕ 911 ਲੈ ਕੇ ਆਈ ਸੀ, ਇੱਕ 855 ਲੈ ਕੇ ਆਈ ਸੀ।
ਹਨਾ ਦੁੱਲੇ?
ਨਾਟਕਾਂ ਨਾਲ ਖਿੱਲਰ ਗਿਆ ਸਾਡੇ ਤੋਂ, ਹੁਣ 855 ਰਹਿ ਗਿਆ।
ਅੱਛਾ,
ਜਿਹੜੇ ਉਹਦੇ ਟਾਇਰ ਸੀਗੇ ਉਹ ਹੁਣ ਝੁੱਲੇ ਵਾਲੀ ਟਰਾਲੀ ਨਹੀਂ ਆਉਣ ਲੱਗੀ, ਉਹ ਟਾਈਮਾਂ 'ਚ ਅਸੀਂ ਉਹ ਬਣਾਈ ਸੀ।
ਆ ਉਹ ਨਹੀਂ ਨਹੀਂ, ਓਏ ਉਹ ਉੱਥੋਂ ਲਿਆਂਦਾ ਸੀ ਧਨੌਲਿਓਂ। ਮੈਨੂੰ ਫਾਰਮ ਟਰੈਕ ਲਿਆ ਕੇ ਦਿੱਤਾ ਸੀ, ਧਨੌਲਿਓਂ ਲਿਆ ਸੀ ਉਹ।
ਅੱਛਾ।
ਕਿਹਨੂੰ ਚੜਾਉਣ ਗਏ ਜਾਣੀ ਜੋਤੀ ਮਾਮੇ ਨੂੰ ਪਤਾ ਨਹੀਂ ਹੈ ਨਾ, ਜਦੋਂ ਸਾਰੇ ਆਏ ਆ।
ਡਿਨਰ ਤੋਂ ਪਹਿਲਾਂ ਡਿਸਕਸ਼ਨ ਕਰਦੇ ਹੋਏ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਕੇ।
ਹਾਂ
ਜੋ ਤੂੰ ਵੀ ਸੁਣਾ ਦੇ ਕੋਈ ਬਚਪਨ ਦੀ ਯਾਦ।
ਮੇਰੇ ਕੋਲ ਪਏ ਸੀਗੇ, ਸਾਰੇ ਪਏ ਸੀਗੇ। ਉਹ ਜਸਨੂਰ ਲੈ ਗਿਆ, ਉਹਨੇ ਤੋੜਤੇ ਉਦੋਂ ਨਿੱਕੇ ਹੁੰਦੇ ਨੂੰ।
ਆਹੋ, ਤੇ ਇੱਕ ਆਪਾਂ ਉਹ ਦੂਜਾ ਫਿਰ ਇਦੋਂ ਉਹ ਕਰਾਹਾਂ ਵਾਲੇ ਆਉਣ ਲੱਗ ਗਏ ਸੀ
ਆਹੋ
ਹਾਂ,
ਹਨਾ, ਉਹ ਖੱਡਾ ਲਾ ਕੇ
ਹਾਂ, ਜਿੱਥੇ
ਉਹਦੇ ਆਹੋ।
ਮੈਂ ਟਰੱਕ ਲੈ ਗਿਆ ਸੀ ਲੱਕੜ ਦਾ ਵੱਡਾ, ਐਡਾ ਉਹ ਐਡਾ ਦਾ ਟਰੱਕ ਸੀ।
ਜਿੱਥੇ ਜਿੱਥੇ ਹੈ ਨਹੀਂ ਤੂੰ, ਜਿੱਥੇ ਆਪਣਾ ਕਿੰਨੂ ਨਹੀਂ ਲੱਗਿਆ ਹੋਇਆ,
ਆ ਤੂੰ ਆਪਦੇ ਸਾਈਜ਼ ਦੇ ਹਿਸਾਬ ਨਾਲ ਲੈ ਕੇ ਗਿਆ ਨਾ।
ਹਾਂ।
ਉੱਥੇ ਪਹਿਲਾਂ ਬਾੜੀ ਜੀ ਨਹੀਂ ਹੁੰਦੀ ਸੀਗੀ, ਉਹਦੇ ਐਨ ਖੁੰਝੇ ਵਾਲੇ ਕਿਆਰੇ ਤੇ ਮੇਰੇ ਤੇ ਦੁੱਲੇ ਦਾ ਬਣਾਇਆ ਹੁੰਦਾ ਸੀਗਾ ਰਾਹ, ਉੱਥੇ ਦੀ ਭਰਤ ਪਾਉਂਦੇ ਹੁੰਦੇ ਸੀ।
ਆਹੋ ਆਹੋ, ਉੱਥੇ ਖੇਡਦੇ ਹੁੰਦੇ। ਇਹਨਾਂ ਨੇ ਜਦੋਂ ਜਾਣਾ ਕਿ ਨਾ, ਇਹਨਾਂ ਨੇ ਜਾਣਾ ਜਿਵੇਂ ਆਪਾਂ ਘਰੇ ਟਰੈਕਟਰ ਖੜਾਉਂਦੇ, ਇਹਨਾਂ ਨੇ ਸਾਰਾ ਕੁਝ ਟਿਕਾ ਕੇ ਉੱਥੇ ਲਾਈਨ ਚ ਲਾਇਆ ਹੋਣਾ।
ਉੱਥੇ ਐਂ ਲੱਕੜ ਦੇ ਗੱਤੇ ਦਾ ਹੀ ਸ਼ੈੱਡ should ਪਾ ਕੇ ਉੱਥੇ ਛਾਵੇਂ ਅੰਦਰ ਲਾ ਕੇ ਆਉਣੇ ਹੁੰਦੇ ਸੀ।
ਸਾਡੇ ਕੋਲ ਕੱਲੀ ਇੱਕ ਹੀ ਖੇਡ ਸੀ ਵਾ ਟਰੈਕਟਰ, ਹੋਰ ਕੁਝ ਨਹੀਂ।
ਜੇ ਮੋਣੂ ਕੇ ਜਾਣਾ ਮੋਣੂ।
ਹੈ ਨਹੀਂ ਤੂੰ ਚੇਤੇ, ਜਦੋਂ ਕਿਸੇ ਪਾਸੇ ਵੀ ਜਾਣਾ ਹੁੰਦਾ ਸੀ, ਰਾਹ ਦੇ ਵਿੱਚ ਆਉਣਾ, ਚਾਚੇ ਨੇ ਕਹਿਣਾ ਉੱਥੇ ਦੇਖੋ, ਉੱਥੇ ਦੇਖੋ ਕੀ ਆ। ਇਹਨਾਂ ਨੂੰ ਐ ਹੁੰਦਾ ਸੀ ਦਲਵੀਰ ਹੁਣ ਕਿਤੇ ਦੇਖ ਨਾ ਲੈਣ ਕਿ ਦਲਵੀਰ ਨੇ ਨਾ ਰੋਣ ਪੈ ਜਾਣਾ ਚੀਚੀ ਇਹ ਲੈ ਕੇ ਆਉਂਦਾ ਸੀ।
ਅਸੀਂ ਕਹਿਣਾ ਜਦੋਂ ਭੂਆ ਗਏ ਜਾਂਦੇ ਹੁੰਦੇ ਸੀ ਉੱਥੇ, ਉੱਥੇ ਐਂ ਕੰਧਾਂ ਜਿਹੀਆਂ ਤੇ ਖੇਤ ਜਿਹਾ ਹੁੰਦਾ ਸੀ, ਉੱਥੇ ਟਿਕਾਇਆ ਹੁੰਦਾ ਸੀ। ਜਦੋਂ ਮੈਂ ਉੱਥੇ ਆਉਣਾ, ਮੈਂ ਪਹਿਲਾਂ ਚੁੱਪ ਕਰਕੇ ਬਹਿਣਾ, ਮੈਂ ਉੱਥੇ ਆ ਕੇ ਰੋਣ ਲੱਗ ਜਾਣਾ। ਉਹਨਾਂ ਨੇ ਸਮਝ ਜਾਣਾ ਵੀ ਹੁਣ ਟਰੈਕਟਰ ਮੰਗਦਾ, ਉਹਨਾਂ ਨੇ ਗੱਡੀ ਉੱਤੇ ਰੋਕਣੀ। ਇੱਕ ਨੇ ਕਹਿਣਾ
ਇਹਨਾਂ ਦੇ ਕੋਠੀ ਪੈਂਦੀ ਸੀਗੀ, ਜਦੋਂ ਕੋਠੀ ਦਾ ਸਾਰਾ ਕੰਮ ਨਿਬੜ ਗਿਆ, ਇਹਨਾਂ ਦੇ ਉੱਤੇ ਬਜਰੀ ਪਈ ਹੁੰਦੀ ਸੀਗੀ, ਅਸੀਂ ਟੈਂਕੀ ਦੇ ਥੱਲੇ ਵੜ ਕੇ ਟਰੈਕਟਰ ਦੇ ਖੇਡਦੇ ਹੁੰਦੇ ਸੀਗੇ।
ਆਹੋ।
ਇਹ ਟਰੈਕਟਰ ਨਾਲ ਮੈਂ ਗੱਡੀਆਂ ਲਿਆਉਂਦਾ ਹੁੰਦਾ ਸੀ ਛੋਟੀਆਂ ਹਨਾ।
ਬਹੁਤ ਹੀ ਸੋਹਣੀਆਂ ਹਾਸੇ ਵਾਲੀਆਂ ਗੱਲਾਂ ਸੁਣਾ ਰਹੇ ਸੀ। ਕੁਝ ਬੰਦਿਆਂ ਨੂੰ ਹਾਸਾ ਆਇਆ ਹੋਊਗਾ, ਕਿਸੇ ਨੂੰ ਨਹੀਂ ਆਇਆ, ਪਰ ਬਚਪਨ ਦੀਆਂ ਯਾਦਾਂ ਤਾਜ਼ੀਆਂ ਕੀਤੀਆਂ ਇਹਨਾਂ ਨੇ।
ਭਾਜੀ ਬਚਪਨ ਹੀ ਭੁੱਲ ਗਿਆ ਆਪਦਾ।
ਨਹੀਂ ਹਾਸਾ ਆਇਆ ਨਾ ਉਹ ਟਾਈਮ 'ਚ ਅਸੀਂ ਸੀਗੇ, ਸਾਨੂੰ ਆ ਰਿਹਾ ਵਾ ਸੁਣਨ ਵਾਲੇ ਨੂੰ ਤਾਂ
ਹਾਂ
ਸਾਨੂੰ ਆ ਰਿਹਾ ਵੀ
ਚਲੋ।
ਨਹੀਂ, ਮੈਂ ਵੀ ਗਿਆ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਦੇ ਹੋਏ, ਖੁਸ਼ੀ ਦੇ ਪਲ ਸਾਂਝੇ ਕਰਦੇ ਹੋਏ ਨਾਲ ਦੀ ਨਾਲ ਡਿਨਰ ਆ ਗਿਆ।
ਕੀ ਕੋ ਕੀਤਾ। ਨਹੀਂ, ਬਹੁਤ ਕੋ ਕੀਤਾ, ਸਹੀ ਗੱਲ ਆ ਯਾਰ, ਕੀਤਾ ਬਹੁਤ ਹੋਇਆ।
ਡਿਨਰ ਦੇ ਵਿੱਚ ਸਭ ਤੋਂ ਪਹਿਲਾਂ ਪਿਆਜ਼ ਆਇਆ, ਜੋ ਕਿ ਨੂਰ ਸਿੰਘ, ਹਰਨੂਰ ਸਿੰਘ ਕੈਨੇਡਾ ਵਾਲੇ।
ਮਿਰਚਾਂ ਯਾਦ ਆ? ਮਿਰਚਾਂ ਯਾਦ ਆ?
ਹਾਂ
ਟ੍ਰੇਲਰ ਦੇਖਿਆ ਨਾ, ਜੱਟ ਨੂੰ ਚੜੇਲ ਟੱਕਰੀ ਟੱਕਰੀ ਪਟੋਲਾ, ਉਹ ਲੈਣੀ ਜੱਟ ਨੂੰ ਚੜੇਲ ਟੱਕਰੀ। ਉਹ ਮੈਂ ਨਵਾਂ ਗਾਣਾ ਬਣਾਤਾ, ਜੱਟ ਨੂੰ ਚੜੇਲ ਟੱਕਰੀ ਟੱਕਰੀ ਪਟੋਲਾ, ਉਹ ਲੈਣੀ ਜੱਟ ਨੂੰ ਚੜੇਲ ਟੱਕਰੀ।
ਪਟੋਲ।
ਬੜਾ ਸ਼ੌਕੀਨ ਆ ਫਿਲਮ ਦੇਖਣ ਦੇ, ਨਵੀਂ ਆਈ ਆ।
ਹਾਂ, ਇਹ ਫਿਲਮ ਦਿਖਾ ਕੇ ਲੈ ਕੇ ਆਉਣੀ ਜੂਵੀ ਨੂੰ ਵੈਰੀ ਸੂਨ। ਦਮਨ ਥੱਕ ਗਈ ਲੱਗਦਾ, ਦਮਨ ਥੱਕ ਗਈ ਲੱਗਦੀ ਆ ਤੂੰ, ਥੱਕ ਗਈ, ਥੱਕ ਗਈ।
ਹਾਂਜੀ ਵੀਰ ਜੀ। ਕਿਵੇਂ? ਥੱਕ ਗਈ? ਨਹੀਂ ਨਹੀਂ।
ਅੱਛਾ, ਇਹਨੂੰ ਹੁਣ ਡਿਨਰ ਦੀ ਕਾਹਲੀ ਆ, ਰਹਾ ਨਹੀਂ ਜਾਤਾ ਭੂਖ ਸੇ ਇਸਕੋ।
ਉਹ ਆਏ ਕਿਹੜੇ
ਬਲਡੋਜ਼ਰ
ਲਿਆਓ ਜੀ,
ਰਿਮੋਟ ਦੇ ਅੰਦਰ ਲਾਈਟ ਹੁੰਦੀ ਸੀਗੀ, ਦੋ ਬਟਨ ਹੀ ਹੁੰਦੇ ਸੀ, ਅੱਗੇ ਤੇ ਪਿੱਛੇ ਹੀ ਹੁੰਦੀ ਹੁੰਦੀ ਸੀ।
ਆਪਣਾ ਹੈਗਾ ਜੀ Kasauli
ਜਦੋਂ
ਬਲਡੋਜ਼ਰ ਵੀ ਆਉਣ ਲੱਗ ਗਏ ਵੱਡੇ।
resort ਬਾਏ ਪਿਕਾਡਲੀ।
ਬੈਕ ਕਰਦਾ ਉਹਨੇ ਨਹੀਂ ਮੁੜਨਾ, ਨਹੀਂ ਉਹਨੇ ਸਿੱਧੀ ਜਾਣਾ।
ਨਹੀਂ ਨਹੀਂ, ਇੱਕ ਵੱਡੇ ਬਲਡੋਜ਼ਰ ਵੀ ਆਉਣ ਲੱਗ ਗਏ ਯਾਰ, ਇੱਕ ਪਾਸੇ ਵੀ ਵਾਲੇ ਬਾਹਰਲੇ।
ਐਸਾ ਹੁੰਦੇ ਤੋਂ ਅਸੀਂ ਪਾਸ ਕਰ ਦਿੰਦੇ ਹੈਗਾ। ਵੀਰ ਜੀ, ਵੀਰ ਜੀ,
ਹਾਂ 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 ਹਾਂ।
ਜਸਵੀਰ।
ਯੂਵੀ ਦੀ ਗੱਲ ਸੁਣਿਓ, ਕਹਿੰਦਾ ਆਪਾਂ ਦੋਵਾਂ ਨੂੰ ਵੇਖ ਕੇ ਐਂ ਲੱਗਦਾ ਕਿ ਆਪਾਂ ਦੋਵੇਂ ਭੈਣ ਭਰਾ ਆ।
ਹਾਂ ਸਹੀ ਗੱਲ ਆ। ਹਾਂ, ਮੈਂ ਤਾਂ ਅੱਗੇ ਕਹਿ ਕੇ ਹਟਿਆ, ਜਮਾਂ ਹੀ ਲੱਗਦੇ ਆ। ਲਓ ਜੀ, ਹਾਂ ਮੈਂ ਰਹਿ ਗਿਆ।
ਭਾਜੀ ਕਹਿੰਦੇ ਹੁਣ ਮੈਨੂੰ ਲਓ ਬੁਲਾਓ।
ਭਾਜੀ ਨੂੰ ਆਏ ਸੀ ਸਵੇਰ ਦਾ, ਮੈਂ ਆਇਆ ਨਹੀਂ।
ਕੱਲੀ ਸਾਊਂਡ ਹੀ ਆਉਂਦੀ ਉਹਦੇ ਤਾਂ ਪਿੱਛੇ।
ਤੁਸੀਂ ਦੇਖਿਆ ਹੋਊਗਾ ਵੀ ਜਿੰਨੇ ਵੀ ਵਲੌਗ ਆ ਹਨਾ, ਇਹ ਸਾਰੇ ਬੈਠੇ ਰਹਿੰਦੇ, ਮੈਂ ਹੀ ਬੋਲਦਾ, ਇਹ ਤਾਂ ਬੋਲਦੇ ਨਹੀਂ ਕਿ ਮੈਂ ਹੀ ਸਾਰੀ ਵੀਡੀਓ ਬੋਲਦਾ ਰਹਿੰਦਾ, ਮੈਂ ਵਿੱਚ ਆਉਂਦਾ ਨਹੀਂ ਵਲੌਗ ਦੇ ਜ਼ਿਆਦਾ ਹਨਾ।
ਸਿਆਣੇ ਬੰਦੇ ਦਾ ਆਹੀ ਤਾਂ ਫਰਕ ਹੁੰਦਾ ਭਾਜੀ।
ਹਾਂ, ਮੋਸਟਲੀ ਮੇਰੀ ਆਵਾਜ਼ ਹੀ ਹੋਊਗੀ ਜਦੋਂ ਵੀ ਤੁਸੀਂ ਵਲੌਗ ਦੇਖਦੇ ਆ ਨਾ।
ਵੇਖ ਕਰਕੇ ਲਿਆਉਂਦਾ।
ਇਹਦਾ ਮਤਲਬ ਮੈਂ ਜ਼ਿਆਦਾ ਬੋਲਦਾ।
ਨਹੀਂ, ਇਹਦਾ ਮਤਲਬ ਤਾੜੀ
ਹਾਂ,
ਤਾੜੀਆਂ।
ਤਾੜੀ।
ਮਾਨ ਤਾਨ ਲਈ ਪਲੀਜ਼ ਕਮੈਂਟਾਂ ਦੇ ਵਿੱਚ ਤਾੜੀਆਂ ਵਜਾਈਆਂ ਜਾਣ।
ਇਹਨਾਂ ਨੇ ਮੰਗਾ ਲਈ ਹੈ ਕੌਫੀ ਰੋਟੀ ਤੋਂ ਬਾਅਦ। ਆ ਦੇਖੋ, ਤਿੰਨ ਜਣੇ ਕੌਫੀ ਵਾਲੇ ਆ ਤੇ ਜਸਵੀਰ ਕਹਿੰਦਾ ਆਪਾਂ ਪੀਵਾਂਗੇ ਦੁੱਧ। ਅਸੀਂ ਮੰਗਾਇਆ ਚਾਕਲੇਟ ਮਿਲਕ। ਆ ਦੇਖੋ, ਲੈ ਵੀ ਮੁੰਡਿਆ।
ਸ਼ੂਗਰ ਪਾ ਲਾ ਵਿੱਚ।
ਹਾਂਜੀ ਭੈਣੇ।
ਆਂਦੇ ਪੰਜਾਬੀ ਜਿੱਥੇ ਮਰਜ਼ੀ ਜਾਣ, ਦੁੱਧ ਦਹੀਂ ਤੇ ਲੱਸੀ ਬਿਨਾਂ ਨਹੀਂ ਸਾਰਦੇ ਹਨਾ।
ਤੇ ਆਲੂ ਵਾਲਾ ਪਰੌਂਠਾ।
ਹਾਂ, ਤੇ ਆਲੂ ਵਾਲਾ ਪਰੌਂਠਾ। ਯੂਵੀ, ਤੂੰ ਕੀ ਪੀਊਂਗਾ, ਦੁੱਧ?
ਇਹਨੇ ਉਹ ਪਾਊਡਰ ਨਹੀਂ, ਪਿੰਡੇ ਵਾਲਾ ਪਾਊਡਰ ਚੜਾਇਆ ਸੀ, ਤਾਂ ਹੀ ਮੋਟਾ ਹੋਇਆ ਸੀ।
ਆਹ ਦੇਖੋ।
ਆ ਵੀ ਮੈਨੂੰ ਮੋਟੇ ਤੇ ਬੜੀ ਵਧੀਆ ਲੱਗਦਾ।
ਆ ਗਿਆ ਪਾਊਡਰ। ਥੱਲੇ ਡਾਲ ਪਹਿਲਾਂ ਬਈ ਇਹਨੂੰ। ਲਓ ਜੀ, ਚਾਕਲੇਟ ਦੁੱਧ ਤੁਹਾਨੂੰ ਦਿਖਾਉਣੇ ਆ ਮੁੰਡਾ ਕਿਵੇਂ ਪੀਂਦਾ। Chocolate milk.
Sugar free ਆ ਇਹ, ਸ਼ੂਗਰ ਫ੍ਰੀ।
11 ਹੋ ਗਏ ਜੀ, ਆਪਾਂ ਹੁਣ ਡਿਨਰ ਕੀਤਾ। ਹਾਂ, ਸੋ ਹੁਣ ਆਪਾਂ ਚੱਲਦੇ ਆਂ ਰੂਮ ਵੱਲ ਨੂੰ, ਕਰਦੇ ਆਂ ਆਰਾਮ। ਬ੍ਰੇਕਫਾਸਟ ਟਾਈਮ ਵਗੈਰਾ ਇੱਧਰ ਲਿਖਿਆ ਹੋਇਆ। ਹਾਂ, ਚੱਲੀਏ ਵੀ, ਚਲੋ। ਸੋ ਜੀ, ਇਹ ਸੀ ਆਪਣੇ ਟ੍ਰਿਪ ਦਾ ਡੇ 1। ਸੋ ਤੁਹਾਨੂੰ ਆਪਾਂ ਕੱਲ ਨੂੰ ਪੂਰਾ ਕਸੌਲੀ ਘੁਮਾਵਾਂਗੇ। ਸੋ ਕੱਲ ਦਾ ਵਲੌਗ ਜਰੂਰ ਦੇਖਿਓ, ਜਮਾਂ ਮਿਸ ਨਾ ਕਰਿਓ। ਬਹੁਤ ਇੰਜੋਏ ਕੀਤਾ, ਬਹੁਤ ਹੀ ਸੋਹਣੀਆਂ ਸੋਹਣੀਆਂ ਚੀਜ਼ਾਂ ਹਨਾ ਵੇਖਣ ਨੂੰ ਤੁਹਾਨੂੰ ਮਿਲਣਗੀਆਂ। ਸੋ ਕੱਲ ਨੂੰ ਜਰੂਰ ਵਲੌਗ ਦੇਖਿਓ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਜੀ, ਮਿਲਦੇ ਹਾਂ ਕੱਲ ਨੂੰ ਡੇ 2 ਕਸੌਲੀ ਦਾ। ਸੋ ਪੂਰਾ ਕਸੌਲੀ ਦੇਖਾਂਗੇ। ਸਤਿ ਸ਼੍ਰੀ ਅਕਾਲ ਜੀ।